Anaahad Media.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, Khalsa Pod ਦੇ ਅਗਲੇ ਭਾਗ ਦੇ ਵਿੱਚ ਆਪ ਸਾਰਿਆਂ ਦਾ ਜੀ ਆਇਆਂ ਨੂੰ। ਅੱਜ ਸਾਡੇ ਨਾਲ ਬੜੀ ਕਮਾਲ ਦੀ ਸ਼ਖਸੀਅਤ ਨੇ ਭਾਈ ਰਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਊਥ ਈਸਟ ਏਸ਼ੀਆ ਦੇ ਵਿੱਚ ਮਲੇਸ਼ੀਆ, ਸਿੰਗਾਪੁਰ, ਇੰਡੋਨੇਸ਼ੀਆ, ਇਹਨਾਂ ਦੇਸ਼ਾਂ ਦੇ ਵਿੱਚ ਗੁਰਮਤਿ ਕੈਂਪਸ ਰਾਹੀਂ ਹੋਰ ਵੀ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਸਪੇਨ, ਜਰਮਨੀ, ਆਸਟ੍ਰੇਲੀਆ ਦੇ ਵਿੱਚ ਜਾ ਜਾ ਕੇ ਬੱਚਿਆਂ ਦੇ ਵਿੱਚ ਕਥਾ ਕੀਰਤਨ ਨਾਲ ਸਿੱਖੀ ਪ੍ਰਚਾਰ ਦੀ ਸੇਵਾ ਮਹਾਰਾਜ ਨੇ ਇਹਨਾਂ ਨੂੰ ਬਖਸ਼ੀ ਹੈ। ਸੋ ਭਾਈ ਸਾਹਿਬ ਜੀ, ਆਪ ਜੀ ਦਾ ਜੀ ਆਇਆਂ ਨੂੰ।
ਵਾਹਿਗੁਰੂ।
ਇਹ ਸਾਡੇ ਬੜੇ ਵੱਡੇ ਭਾਗ ਨੇ ਜੋ ਭਾਈ ਸਾਹਿਬ ਜੀ ਅੱਜ ਅੰਮ੍ਰਿਤਸਰ ਦੇ ਵਿੱਚ ਨੇ, ਗੁਰੂ ਕੀ ਨਗਰੀ ਦੇ ਵਿੱਚ, ਤੇ ਸਾਨੂੰ ਇਹਨਾਂ ਦਾ ਸਮਾਂ ਮਿਲਿਆ। ਭਾਈ ਸਾਹਿਬ ਜੀ, ਕਿੱਦਾਂ ਆਪ ਜੀ ਦੀ ਇਸ ਵੇਲੇ ਇੰਡੀਆ ਟੂਰ ਦੀ ਫੇਰੀ ਚੱਲ ਰਹੀ ਹੈ?
ਹਾਂਜੀ।
ਤੇ ਆਪ ਜੀ ਉਦੈਪੁਰ, ਅਹਿਮਦਾਬਾਦ, ਬੈਂਗਲੌਰ ਦੀ ਸੰਗਤਾਂ ਨੂੰ ਹੁਣੇ ਹੀ ਉੱਥੋਂ ਹੀ ਸਾਰਾ ਉਹ ਟੂਰ ਕਰਕੇ ਆ ਰਹੇ ਹੋ, ਕਿੱਦਾਂ ਇਹ ਸਾਰਾ ਸਫ਼ਰ ਰਿਹਾ ਤੁਹਾਡਾ?
ਗੁਰੂ ਸਾਹਿਬ ਦੀ ਕਿਰਪਾ ਸਦਕਾ ਵੀਰ ਜੀ, ਪਹਿਲੀ ਵਾਰ ਮੈਨੂੰ ਪੰਜਾਬ ਤੋਂ ਬਾਹਰ ਤੇ ਦਿੱਲੀ ਤੋਂ ਬਾਹਰ ਐਸੀ ਸਟੇਟਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ ਜਿੱਥੇ ਮੈਂ ਕਦੀ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਕਿ ਉੱਥੋਂ ਦੀ ਸੰਗਤ ਦੇ ਮੈਨੂੰ ਦੀਦਾਰ ਵੀ ਹੋਣਗੇ। ਉਹਨਾਂ ਦਾ ਜਿਹੜਾ ਜੀਵਨ ਬਤੀਤ ਕਰਨ ਦਾ ਢੰਗ ਹੈ ਉਹ ਵੀ ਮੈਂ ਅੱਗੇ ਦੇਖਿਆ, ਉਹਨਾਂ ਦੇ ਘਰਾਂ ਵਿੱਚ ਵਿਚਰੇ, ਵੱਖ-ਵੱਖ ਸੰਗਤਾਂ ਨੂੰ ਮਿਲੇ ਤੇ ਬਹੁਤ ਇੱਕ ਡਿਫਰੈਂਟ ਐਕਸਪੀਰੀਅੰਸ ਵੀ ਰਿਹਾ। ਉਹਨਾਂ ਦਾ ਬੋਲਬਾਲਾ, ਭਾਰਤ ਦਾ ਜਿਹੜਾ ਉਹ ਹਿੱਸਾ ਹੈ, ਉੱਥੇ ਦੇ ਸਿੱਖ ਕਿੱਦਾਂ ਰਹਿੰਦੇ ਨੇ, ਇਹ ਮੇਰੇ ਲਈ ਇੱਕ ਬਹੁਤ ਵੱਡਾ ਲਰਨਿੰਗ ਐਕਸਪੀਰੀਅੰਸ ਰਿਹਾ।
ਤੁਸੀਂ ਬੱਚਿਆਂ ਦੇ ਵਿੱਚ ਖਾਸ ਕਰਕੇ ਯੂਥ ਤੇ ਫੋਕਸਡ ਹੋ ਕੇ ਇਹ ਸਾਰੇ ਸੈਸ਼ਨਸ ਕਰਦੇ ਹੋ, ਕੈਂਪਸ ਦੇ ਵਿੱਚ ਹਾਜ਼ਰੀ ਭਰਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਵੀ ਪੰਜਾਬ ਦੇ ਵਿੱਚ ਯੂਥ ਜ਼ਿਆਦਾ ਸਿੱਖੀ ਓਰੀਐਂਟਡ ਹੈ ਜਾਂ ਜਿਹੜੀ ਹੋਰ ਸਟੇਟਾਂ ਜਿੱਥੇ ਤੁਸੀਂ ਹੁਣੇ ਹੋ ਕੇ ਆਏ, ਜਾਂ ਤੁਸੀਂ ਮਲੇਸ਼ੀਆ, ਸਿੰਗਾਪੁਰ ਦੇ ਬੱਚਿਆਂ ਦੇ ਵਿੱਚ ਵੀ ਵਿਚਰਦੇ ਹੋ, ਕਿੱਥੇ ਦਾ ਤੁਹਾਡਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ, ਕਿੱਥੇ ਦੇ ਬੱਚਿਆਂ ਦੇ ਵਿੱਚ ਸਿੱਖੀ ਨੂੰ, ਪੰਥ ਨੂੰ ਸਮਰਪਿਤ ਜ਼ਿਆਦਾ ਭਾਵਨਾ ਹੈਗੀ ਹੈ, ਇਸ ਬਾਰੇ ਥੋੜਾ ਦੱਸੋ।
ਹਾਂਜੀ। ਹਾਂਜੀ। ਜੇ ਮੈਂ ਵੀਰ ਜੀ ਭਾਵਨਾ ਨੂੰ ਮੁੱਖ ਰੱਖ ਕੇ ਚੱਲਾਂ ਤਾਂ ਇਹ ਗੱਲ ਅਨਡਿਨਾਇਬਲ ਹੈ ਕਿ ਇੰਡੀਆ ਦੇ ਜਿਹੜੇ ਬੱਚੇ ਨੇ, ਭਾਵੇਂ ਉਹ ਸਿੱਖੀ ਦੇ ਵਿੱਚ ਇਤਨਾ ਜ਼ਿਆਦਾ ਵੀ ਨਹੀਂ ਹਨ, ਪਰ ਉਹ ਇੰਝ ਨੇ ਕਿ ਉਹਨਾਂ ਦੇ ਵਿੱਚ ਭਾਵਨਾ ਘੁੱਟ-ਘੁੱਟ ਕੇ ਭਰੀ ਹੈ। ਤੇ ਮੈਨੂੰ ਇੰਝ ਲੱਗਾ ਕਿ ਉਹਨਾਂ ਨੂੰ ਬਸ ਇੱਕ ਗਾਈਡ ਜਾਂ ਥੋੜ੍ਹੀ ਜਿਹੀ ਪੁਸ਼ ਦੀ ਲੋੜ ਹੈ, ਜਿਸ ਕਰਕੇ ਉਹ ਭਾਵਨਾ ਫਿਰ ਅੱਗੇ ਆ ਜਾਂਦੀ ਹੈ ਛੇਤੀ। ਕਿਉਂਕਿ ਸ਼ਾਇਦ ਵੀਰ ਜੀ ਬਾਹਰਲੇ ਦੇਸ਼ਾਂ ਵਿੱਚ ਜਿਵੇਂ ਜਿਵੇਂ ਪੀੜ੍ਹੀ ਦਰ ਪੀੜ੍ਹੀ ਸਿੱਖ ਪੁਰਾਣੇ ਜਾ ਕੇ ਉੱਥੇ ਵਸੇ ਨੇ ਤੇ ਅੱਗੇ ਜਾਂਦਿਆਂ ਜਾਂਦਿਆਂ ਉਹ ਪੰਜਾਬ ਨਾਲ ਹੁਣ ਬਹੁਤਾ ਰਿਲੇਟ ਨਹੀਂ ਕਰ ਪਾਉਂਦੇ। ਖਾਸ ਕਰਕੇ ਮਲੇਸ਼ੀਆ ਦੀ ਮੈਂ ਗੱਲ ਕਰਾਂ ਆਪ ਜੀ ਨਾਲ, ਜਿੱਥੇ ਮੇਰਾ ਜੰਮਪਲ ਹੈ, ਉੱਥੇ ਵੀਰ ਜੀ ਹੁਣ ਸਾਡੀ ਆਪਣੀ ਤੀਜੀ ਜਨਰੇਸ਼ਨ ਚੱਲ ਰਹੀ ਹੈ ਤੇ ਉੱਥੇ ਕਈ ਐਸੇ ਬੱਚੇ ਨੇ ਜਿਨ੍ਹਾਂ ਨੂੰ ਇੱਥੇ ਆਣ ਕੇ ਇੱਕ ਜਿੱਦਾਂ ਫੋਰਨ ਐਕਸਪੀਰੀਅੰਸ ਲੱਗਦਾ ਹੈ, ਆਪਣਾਪਨ ਨਹੀਂ ਮਹਿਸੂਸ ਹੁੰਦਾ ਕਿ ਇਹ ਮੇਰੀ ਆਪਣੀ ਧਰਤੀ ਹੈ, ਇਹ ਮੇਰੇ ਆਪਣੇ ਵੀਰ ਨੇ, ਗੁਰਸਿੱਖ ਮੇਰਾ ਆਪਣਾ ਪਰਿਵਾਰ ਹੈ, ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਵਿਚਰੇ, ਮੇਰਾ ਆਪਣਾ ਖਾਣਾ ਹੈ, ਇਹ ਮੇਰਾ ਬੋਲ ਬਾਲਾ ਹੈ, ਪੰਜਾਬੀ ਮੇਰੀ ਆਪਣੀ ਭਾਸ਼ਾ, ਇਸ ਚੀਜ਼ ਨਾਲ ਰਿਲੇਟ ਨਹੀਂ ਕਰ ਪਾਉਂਦੇ। ਤੇ ਸਿੱਖੀ ਦੀ ਗੱਲ ਹੈ ਵੀਰ ਜੀ, ਜਿੱਥੇ ਉਹ ਤਾਂ ਜਿਵੇਂ ਹੁਣ ਗੁਰਬਾਣੀ ਕਹਿੰਦੀ ਹੈ ਨਾ ਕਿ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਆ ਬੂਟ ਰਹਿਓ ਰੀ, ਕਿ ਕਲਯੁਗ ਦੀ ਜਿਹੜੀ ਅੱਗ ਹੈ ਵੀਰ ਜੀ ਉਹ ਹੁਣ ਸਾਰੇ ਪਾਸੇ ਇਤਨੀ ਜ਼ਿਆਦਾ ਫੈਲ ਰਹੀ ਹੈ, ਕਿਤੇ ਕਿਤੇ ਕੋਈ ਟਾਵੇਂ ਟਾਵੇਂ ਦਰਖਤ ਐਸੇ ਨੇ ਜੋ ਹਾਲੇ ਵੀ ਸਿੱਖੀ ਕਰਕੇ ਹਰੇ ਭਰੇ ਨੇ।
ਜੀ ਵੀਰ ਜੀ, ਤੁਸੀਂ ਮਲੇਸ਼ੀਆ ਦੇ ਬੱਚਿਆਂ ਦੇ ਵਿੱਚ ਖਾਸ ਕਰਕੇ ਤੁਹਾਡੀ ਜੰਮਪਲ ਉੱਥੇ ਦੀ ਹੈ, ਤੁਹਾਡਾ ਜਨਮ ਉੱਥੇ ਦਾ।
ਹਾਂਜੀ
ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹਾਂਗਾ ਵੀ ਉੱਥੇ ਤੁਹਾਡਾ, ਇਹ ਮੇਰੇ ਵਾਸਤੇ ਬੜਾ ਵੱਡਾ ਪੁਆਇੰਟ ਹੈ ਜੋ ਮੇਰੀ ਜਿਗਿਆਸਾ ਨੂੰ ਜਗਾਉਂਦਾ ਹੈ।
ਹਾਂਜੀ
ਤੁਹਾਡਾ ਜਨਮ ਉੱਥੇ ਦਾ ਹੈ, ਤੁਸੀਂ ਸਿੱਖੀ ਪ੍ਰਚਾਰ ਵੱਲ ਇੰਨੇ ਡੈਡੀਕੇਟਿਡ। ਮੈਂ ਹੁਣੇ ਜਦੋਂ ਅਸੀਂ ਬੈਠੇ ਸੀ ਪਿਛਲੇ ਮਹੀਨੇ, ਜਦੋਂ ਦਾਸ ਸਿੰਗਾਪੁਰ ਆਇਆ ਸੀ, ਮੈਂ ਤੁਹਾਡੇ ਨਾਲ ਬੈਠਾ, ਮੈਂ ਦੇਖਿਆ ਸਿੰਗਾਪੁਰ ਦੇ ਬੱਚਿਆਂ ਦੇ ਵਿੱਚ ਤੁਹਾਡੇ ਲਈ, ਤੁਹਾਡੇ ਅੰਦਰ ਜਿਹੜੀ ਸੇਵਾ ਭਾਵਨਾ ਬੱਚਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਦੀ, ਉਹ ਬੜੀ ਪ੍ਰਬਲ ਹੈ।
ਹਾਂਜੀ ਹਾਂਜੀ
ਮੈਂ ਇਸ ਗੱਲ ਨੂੰ ਸੋਚਣਾ ਚਾਹੁੰਦਾ ਵੀ ਉੱਥੇ ਦੀ ਜੰਮਪਲ ਹੋ ਕੇ ਤੁਹਾਡੇ ਅੰਦਰ ਇੰਨੀ ਇਹ ਪ੍ਰਬਲ ਭਾਵਨਾ ਕਿੱਦਾਂ ਉਪਜੀ?
ਹਾਂਜੀ। ਮੇਰੇ ਵੀਰ ਜੀ ਪੂਰਬਲੇ ਜਾਂ ਆਪਾਂ ਕਹਿ ਲਈਏ ਨਾ ਚੰਗੇ ਭਾਗ ਸੀ ਕਿ ਛੋਟੀ ਉਮਰੋਂ ਗੁਰੂ ਸਾਹਿਬ ਜੀ ਨੇ ਗੁਰਮੁਖਾਂ ਦੀ ਸੰਗਤ ਬਖਸ਼ਿਸ਼ ਕੀਤੀ। ਕੁਝ ਐਸੇ ਗੁਰਮੁਖ ਸੀ ਜੋ 1984 ਤੋਂ ਬਾਅਦ ਉਹ ਮਲੇਸ਼ੀਆ ਆ ਗਏ ਤੇ ਉਹਨਾਂ ਦਾ ਵਾਸਾ ਉੱਥੇ ਹੋਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਛੋਟੀ ਉਮਰੋਂ ਕੀਰਤਨ ਦਾ ਲਗਾਓ ਦਿੱਤਾ, ਪਰ ਉਹ ਉਸ ਤੱਕ ਸੀਮਿਤ ਸੀ।
ਜੀ।
ਵਿੱਦਿਆ ਜਿਹੜੀ ਹੈ ਗੁਰਮਤਿ ਦੀ, ਭਾਵ ਕਿ ਗੁਰਬਾਣੀ ਦੇ ਅਰਥ ਜਾਣਨੇ, ਇਤਿਹਾਸ ਨੂੰ ਜਾਣਨਾ, ਉਹ ਮੇਰੇ ਅੰਦਰ ਇੱਕ ਇੱਛਾ ਸੀ, ਕਿਉਂਕਿ ਮੈਨੂੰ ਵਧੀਆ ਲੱਗਦਾ ਸੀ ਕਿ ਜਦੋਂ ਮੈਂ ਕੋਈ ਸਾਖੀ ਸੁਣਦਾ ਸੀ ਨਾ ਤੇ ਮੈਨੂੰ ਇੰਝ ਲੱਗਦਾ ਸੀ ਚਲੋ ਅੱਛਾ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸੁਭਾਅ ਇੱਦਾਂ ਆ, ਗੁਰੂ ਰਾਮਦਾਸ ਜੀ ਦਾ ਸੁਭਾਅ ਇਸ ਤਰ੍ਹਾਂ ਆ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਸੁਭਾਅ, ਹਰ ਪਾਤਸ਼ਾਹੀ ਦਾ ਇੱਕ ਸੁਭਾਅ ਹੈ, ਹੈ ਨਾ। ਤੇ ਉਸ ਚੀਜ਼ ਨੇ ਮੈਨੂੰ ਖਿੱਚ ਕੇ ਰੱਖਿਆ ਕਿ ਮੈਂ ਹੋਰ ਜਾਣਾ, ਹੋਰ ਜਾਣਨਾ, ਇਸ ਬਾਰੇ ਹੋਰ ਖੋਜ ਕਰਾਂ। ਪਰ ਵੀਰ ਜੀ ਇਹ ਪ੍ਰਚਾਰ ਵਾਲੀ ਜਿਹੜੀ ਗੱਲ ਹੈ, ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਕੋਵਿਡ-19 ਦੀ ਮਹਾਂਮਾਰੀ ਚੱਲੀ ਤੇ ਮਲੇਸ਼ੀਆ ਵਿੱਚ ਵੀਰ ਜੀ ਪਹਿਲੇ ਦਿਨ ਤੋਂ ਹੀ ਉੱਥੇ ਦੀ ਕੀਰਤਨ ਜਿਹੜੀ ਹੈ ਉਹ ਵਾਹਿਗੁਰੂ ਉੱਥੇ ਦੀ ਜਿਹੜੀ ਸੰਗਤ ਹੈ ਉਹ ਕੀਰਤਨ ਦਾ ਉਹਨਾਂ ਨੂੰ ਬਹੁਤ ਸ਼ੌਂਕ ਹੈ ਤੇ ਰਾਗੀ ਸਿੰਘ ਪ੍ਰਚਾਰਕ ਬਹੁਤ ਜ਼ਿਆਦਾ ਮਲੇਸ਼ੀਆ ਆਉਂਦੇ ਨੇ, ਸਿੰਗਾਪੁਰ ਵੀ ਆਉਂਦੇ ਨੇ। ਹੁਣ ਜਦੋਂ ਕੋਵਿਡ-19 ਚੱਲਿਆ ਤੇ ਸਭ ਕੁਝ ਬੰਦ ਹੋ ਗਿਆ ਮੇਰੀ ਅਤੇ ਸਿੰਘਣੀ ਦੀ, ਸਾਡੀ ਦੋਨਾਂ ਦੀ ਡਿਊਟੀ ਸੀ ਹਸਪੀਟਲ 'ਚ ਤੇ ਅਸੀਂ ਉੱਥੇ ਬਿਜ਼ੀ ਹੋ ਗਏ। ਫਿਰ ਮੈਨੂੰ ਹੌਲੀ ਹੌਲੀ ਨੌਜਵਾਨਾਂ ਦੀਆਂ ਮੈਸੇਜਸ ਆਉਣੀਆਂ ਸ਼ੁਰੂ ਹੋਈਆਂ ਕਿ ਵੀਰ ਜੀ, ਸਾਡਾ ਨਿਤਨੇਮ ਥੱਲੇ ਜਾ ਰਿਹਾ ਆ, ਸਾਨੂੰ ਅੰਮ੍ਰਿਤ ਵੇਲੇ ਉੱਠਣ ਦਾ ਜੀ ਨਹੀਂ ਕਰ ਰਿਹਾ, ਮੋਟੀਵੇਸ਼ਨ ਨਹੀਂ, ਕਿਉਂਕਿ ਪ੍ਰਚਾਰ ਘਟ ਗਿਆ, ਬੰਦ ਹੋ ਗਿਆ। ਮੈਂ ਘੱਟ ਨਹੀਂ ਕਹਾਂਗਾ, ਬੰਦ ਹੀ ਕਹਾਂਗਾ। ਸਾਡੇ ਦੇਸ਼ਾਂ 'ਚ ਤਾਂ ਬੰਦ ਹੋ ਗਿਆ, ਨਾ ਕੀਰਤਨ ਚੱਲ ਰਿਹਾ, ਨਾ ਕਥਾ ਚੱਲ ਰਹੀ ਹੈ, ਕੋਈ ਮੋਟੀਵੇਸ਼ਨ ਨਾ ਰਿਹਾ ਸੰਗਤ ਤੋਂ ਬਿਨਾਂ। ਤੁਹਾਨੂੰ ਪਤਾ ਵੀਰ ਜੀ ਕਿ ਸਾਧ ਸੰਗਤ ਕੇ ਆਸਰੇ ਪ੍ਰਭ ਸਿਉ ਰੰਗ ਲਾਏ। ਤੇ ਉਸ ਸਮੇਂ ਮੈਂ ਫਿਰ ਇਹ ਆਪਣੇ ਮਨ 'ਚ ਨਾ ਵਿਚਾਰ ਕੀਤੀ ਕਿ ਚਲੋ ਘਰ ਬੈਠਿਆਂ ਹੀ ਸਿੰਘਣੀ ਅਤੇ ਮੈਂ ਉਸ ਵੇਲੇ ਨਾ, ਇਹ ਵੀ ਸਾਡੀ ਇੱਕ ਬਹੁਤ ਗੂੜ੍ਹੀ ਯਾਦ ਹੈ ਕਿ ਸਾਡੇ ਉਸ ਵੇਲੇ ਘਰ ਸਾਡਾ ਬਹੁਤ ਸਿੰਪਲ ਸੀ ਤੇ ਅਸੀਂ ਕਿਰਾਏ 'ਤੇ ਰਹਿੰਦੇ ਸੀ ਤੇ ਮਹਾਂਮਾਰੀ ਚੱਲ ਰਹੀ ਸੀ, ਰੋਜ਼ ਹਸਪੀਟਲ ਜਾਣਾ ਆਉਣਾ। ਰਾਤ ਨੂੰ ਫਿਰ ਸਿੰਘਣੀ ਤੇ ਅਸੀਂ ਦੋ ਜੀ, ਉਹਨੇ ਵਿਚਾਰੀ ਨੇ ਕੈਮਰੇ ਦੀ ਸੇਵਾ ਸਾਰੀ ਕਰਨੀ ਕਿ ਸੈਟਅਪ ਕਰਕੇ ਮੈਂ ਬੈਠ ਜਾਣਾ ਤੇ ਘੰਟੇ ਦੀ ਤਕਰੀਬਨ ਵਿਚਾਰ ਕਰਨੀ, ਤੇ ਉਹ ਅਸੀਂ ਬਸ ਆਪਸ 'ਚ ਸੀਮਿਤ ਰੱਖੀ ਕਿ ਜਿਨ੍ਹਾਂ ਜਿਨ੍ਹਾਂ ਨੇ ਸੁਣਨੀ ਹੈ। ਇੱਕ ਛੋਟਾ ਮੋਟਾ YouTube ਦਾ ਚੈਨਲ ਨਵਾਂ ਬਣਾਇਆ ਤੇ ਉਹਦੇ ਵਿੱਚ ਇਹਨੂੰ ਬ੍ਰੌਡਕਾਸਟ ਕੀਤਾ। ਜਿਵੇਂ ਜਿਵੇਂ ਗੌਰਮੈਂਟ ਵੱਲੋਂ ਖੁਲਾਸਾ ਹੁੰਦਾ ਗਿਆ ਹੈ ਨਾ ਕੋਵਿਡ ਦੇ ਵੱਲੋਂ ਵੀ ਹੁਣ ਸੰਗਤ ਗੁਰਦੁਆਰੇ ਆ ਸਕਦੀ ਹੈ, ਡਿਸਟੈਂਸਿੰਗ ਦਾ ਕੰਮ ਸ਼ੁਰੂ ਹੋਇਆ, ਮੈਨੂੰ ਫਿਰ ਜਿਹੜੇ ਲੋਕਲ ਗੁਰਦੁਆਰੇ ਦੇ ਪ੍ਰਬੰਧਕ ਸੀ, ਜਿਨ੍ਹਾਂ ਨੇ ਥੋੜ੍ਹਾ ਬਹੁਤਾ ਉਹ ਵੀਡੀਓਜ਼ ਦੇਖੇ, ਮੈਨੂੰ ਕਹਿਣ ਲੱਗੇ ਕਿ ਵੀਰ ਜੀ, ਹੁਣ ਬਾਹਰ ਵਾਲੇ ਪ੍ਰਚਾਰਕ ਤਾਂ ਆ ਨਹੀਂ ਸਕਦੇ, ਕਿਉਂ ਨਾ ਤੁਸੀਂ ਆਣ ਕੇ ਘੰਟਾ ਜਾਂ ਅੱਧਾ ਘੰਟਾ ਤੁਸੀਂ ਕੁਝ ਬੋਲੋ, ਹੈ ਨਾ ਵੀਰ ਜੀ।
ਹਾਂਜੀ
ਫਿਰ ਅਸੀਂ ਉਹ ਜਦੋਂ ਜਦੋਂ ਸ਼ੁਰੂ ਕੀਤਾ ਤੇ ਯੂਥ ਜਿਹੜਾ ਸੀ ਉਹ ਉਸਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਫਿਰ ਅਸੀਂ ਦੋ ਭਾਸ਼ਾਵਾਂ ਦਾ ਸਹਾਰਾ ਲਿੱਤਾ ਕਿ ਪੰਜਾਬੀ ਤਾਂ ਅਸੀਂ ਚਲੋ ਬੋਲਦੇ ਹਾਂ, ਪਰ ਹਰ ਬੱਚਾ ਭਾਵੇਂ ਉਹਦੀ ਜੰਮਪਲ ਮਲੇਸ਼ੀਆ ਦੀ ਹੈ ਮੇਰੇ ਵਰਗੀ, ਕਈਆਂ ਦੀ ਪੰਜਾਬੀ ਇਸ ਤਰ੍ਹਾਂ ਨਹੀਂ ਹੁੰਦੀ ਕਿਉਂਕਿ ਉਹ ਇੱਕ ਤੇ ਪੜ੍ਹਦੇ ਵੀ ਘੱਟ ਨੇ, ਘਰਾਂ 'ਚ ਚੱਲਦੀ ਵੀ ਘੱਟ ਹੈ। ਤੇ ਵੀਰ ਜੀ, ਉੱਥੋਂ ਬੋਲਦਿਆਂ ਬੋਲਦਿਆਂ ਟਰਨਿੰਗ ਪੁਆਇੰਟ ਉਦੋਂ ਆਇਆ ਜਦੋਂ ਦਾਸ ਪਹਿਲੀ ਵਾਰੀ ਇੰਡੋਨੇਸ਼ੀਆ ਦੀ ਸੰਗਤ ਨੇ ਨਾ ਪਹਿਲੀ ਵਾਰ ਸਾਨੂੰ ਜਕਾਰਤਾ ਬੁਲਾਇਆ ਤੇ ਉਹਨਾਂ ਦੀ ਬੋਲੀ ਮੈਂ ਭਲੀ ਭਾਂਤ ਜਾਣਦਾ ਸੀ।
ਹਾਂਜੀ।
ਗੁਰੂ ਤੇਗ ਬਹਾਦਰ, ਬਿਲਕੁਲ
ਤੁਸੀਂ ਉੱਥੇ ਪੜ੍ਹਾਈ ਕੀਤੀ ਹੈ ਇੰਡੋਨੇਸ਼ੀਆ, ਮੇਰੇ ਖਿਆਲ 5 ਸਾਲ ਤੁਸੀਂ ਉੱਥੇ ਰਹੇ।
ਹਾਂਜੀ, 5.5 ਸਾਲ ਮੈਂ ਉੱਥੇ ਰਹਿ ਕੇ ਤੇ ਆਪਣੀ ਮੈਡੀਸਨ ਦੀ ਜਿਹੜੀ ਪੜ੍ਹਾਈ ਸੀ ਕੀਤੀ।
5.5।
ਵੀਰ ਜੀ, ਤੁਸੀਂ ਅੰਦਾਜ਼ਾ ਲਾਓ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਮੈਂ 45 ਕੁ ਮਿੰਟ katha ਕੀਤੀ ਹੈ ਨਾ, ਮਹਾਰਾਜ ਦਾ ਆਗਮਨ, ਜੋ ਮਾਹੌਲ ਸੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜੋ ਬਚਨ ਕੀਤੇ, ਸਾਰੀ ਗੱਲ ਸੁਣਾਈ। ਅਸੀਂ ਥੱਲੇ ਗਏ ਲੰਗਰ ਛਕਣ ਤੇ ਮੇਰੇ ਪਿੱਛੇ ਦੋ ਬਜ਼ੁਰਗ ਸਿੰਘ, ਚਲੋ ਸਿੰਘ ਨਹੀਂ ਮੈਂ ਕਹਿ ਸਕਾਂ, ਉਹਨਾਂ ਦਾ ਜਿਹਨਾਂ ਦਾ ਬੋਲਬਾਲਾ ਸੀ ਉਹ ਹੈ ਨਾ ਖੜ੍ਹੇ ਸਨ ਤੇ ਉਹਨਾਂ ਨੇ ਨਾ ਆਪਸ 'ਚ ਆਪਣੀ ਭਾਸ਼ਾ 'ਚ ਗੱਲ ਕੀਤੀ ਤੇ ਮੈਂ ਅੱਗੇ ਖਲੋਤਾ ਸੀ। ਇੱਕ ਜਿਹੜਾ ਬਜ਼ੁਰਗ ਅੰਕਲ ਸੀ ਉਹ ਦੂਜੇ ਨੂੰ ਪੁੱਛਦਾ, ਕਹਿਣ ਲੱਗਾ ਕਿ ਯਾਰ ਮੈਨੂੰ ਇਹ ਦੱਸ ਕਿ ਤੇਗ ਬਹਾਦਰ ਕੌਣ ਸੀ? ਤੇ ਜਿਹੜਾ ਸੁਣ ਰਿਹਾ ਸੀ ਉਹਨੇ ਅੱਗੋਂ ਜਵਾਬ ਦਿੱਤਾ, ਉਹ ਕਹਿਣ ਲੱਗਾ ਕਿ ਹੋਏਗਾ ਕੋਈ ਬਾਬਾ, ਚਲੋ ਸਾਨੂੰ ਕੀ।
ਹੁਣ ਵੀਰ ਜੀ, ਜਦੋਂ ਉਹਨੇ ਆਹ ਗੱਲ ਕੀਤੀ ਨਾ, ਤੇ ਮੈਂ ਹੁਣ 45 ਮਿੰਟ ਉੱਤੇ ਬੋਲ ਕੇ ਆਇਆ, ਤੇ ਉੱਤੋਂ ਦੀ ਆਹ ਗੱਲ ਜਦੋਂ ਮੈਨੂੰ, ਚਲੋ ਜਿਵੇਂ ਗੁਰੂ ਸਾਹਿਬ ਇੱਕ ਫੀਡਬੈਕ ਦੇ ਰਹੇ ਸੀ, ਮੇਰੇ ਕੰਨਾਂ ਤੱਕ ਗੱਲ ਪਹੁੰਚੀ ਤੇ ਮੇਰੇ ਮਨ ਨੂੰ ਬਹੁਤ ਠੇਸ ਲੱਗੀ।
ਹਾਂਜੀ ਹਾਂਜੀ।
ਤੇ ਮੈਂ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਿਆ ਕਿ ਜੇ ਇਤਨੇ ਬਜ਼ੁਰਗ ਲੋਕ ਵੀ 10 ਪਾਤਸ਼ਾਹੀਆਂ ਨੂੰ ਜਾਣ ਹੀ ਨਹੀਂ ਪਾਏ, ਤੇ ਹੈ ਸਾਡੇ ਬਿਲਕੁਲ ਬਗਲ 'ਚ ਰਹਿਣ ਵਾਲਾ ਦੇਸ਼ ਹੈ ਨਾ, ਜਿੱਥੇ ਅੱਜ ਵੀਰ ਜੀ ਉੱਥੇ ਕੋਈ ਪ੍ਰਚਾਰਕ ਜਾ ਨਹੀਂ ਰਿਹਾ, ਕਿਉਂਕਿ ਉੱਥੇ ਦੀ ਸੰਗਤ ਪੰਜਾਬੀ ਬੋਲ ਨਹੀਂ ਪਾਉਂਦੀ, ਉਹ ਰਿਲੇਟ ਹੀ ਨਹੀਂ ਕਰ ਪਾਉਂਦੇ।
ਹਾਂਜੀ।
ਭਾਵੇਂ ਤੁਸੀਂ ਵਧੀਆ ਤੋਂ ਵਧੀਆ ਪ੍ਰਚਾਰਕ ਭੇਜ ਦਿਓ, ਉਹਨਾਂ ਦੇ ਪੱਲੇ ਨਹੀਂ ਪੈ ਸਕਦਾ, ਕਿਉਂਕਿ ਉਹ ਪੰਜਾਬੀ ਨਹੀਂ ਬੋਲਦੇ।
ਅੱਛਾ,
ਤੇ ਜਦੋਂ ਇਹ ਗੱਲ ਸੁਣੀ ਕਿ ਤੇਗ ਬਹਾਦਰ, ਉਹਨਾਂ ਨੇ ਇੰਜ ਨਾਮ ਲਿੱਤਾ, ਗੁਰੂ ਸਾਹਿਬ ਜੀ ਕੁਝ ਨਹੀਂ ਸੀ ਕਿ ਤੇਗ ਬਹਾਦਰ ਕੌਣ ਹੈ, ਤੇ 45 ਮਿੰਟ ਦੀ ਕਥਾ ਵੀ ਹੋ ਚੁੱਕੀ ਹੈ। ਤੇ ਮੈਂ ਫਿਰ ਇਸ ਚੀਜ਼ ਦਾ ਵਿਚਾਰ ਕੀਤਾ ਕਿ ਜੇ ਇੱਥੇ ਪ੍ਰਚਾਰ ਨਾ ਕੀਤਾ ਤੇ ਇਹ ਬਜ਼ੁਰਗਾਂ ਦਾ ਆਹ ਹਾਲ ਹੈ, ਤੇ ਬੱਚਿਆਂ ਦਾ ਤੁਸੀਂ ਵੀਰ ਜੀ ਅੰਦਾਜ਼ਾ ਲਾ ਲਓ ਕਿ ਉਹਨਾਂ ਤੱਕ ਕਿਹੜੀ ਚੀਜ਼ ਪਹੁੰਚ ਰਹੀ ਹੈ। ਜ਼ੀਰੋ ਹੈ ਕੰਮ। ਫਿਰ ਅਸੀਂ ਉੱਥੇ ਕਈ ਵਾਰ ਗਏ, ਕੈਂਪ ਵੀ ਕੀਤੇ, ਜਿਨ੍ਹਾਂ ਨੂੰ ਅਸੀਂ ਪਹਿਲਾਂ ਕਮਾਈ ਕੈਂਪ ਕਹਿੰਦੇ ਹੁੰਦੇ ਸੀ, ਉਹ ਬਹੁਤ ਪਿੱਛੇ ਹੋ ਕੇ ਕੀਤੇ, ਭਾਵ ਕਿ ਕੋਈ ਕੈਮਰੇ ਵਾਲਾ ਕੰਮ ਨਹੀਂ, ਪੋਸਟਰ ਤੇ ਆਦਿ ਨਹੀਂ, ਜਿੱਥੇ ਜੋ ਗੁਰਸਿੱਖ ਦੀ ਜੀਵਨੀ ਹੈ ਨਾ ਵੀਰ ਜੀ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸੋਹਿਲਾ ਸਾਹਿਬ ਤੱਕ ਪ੍ਰੈਕਟੀਕਲ ਜੀਵਨੀ, ਬਾਣੀ ਪੜ੍ਹਨੀ, ਕੀਰਤਨ ਕਰਨਾ, ਸੇਵਾ ਕਰਨੀ, ਇਹ ਚੀਜ਼ਾਂ ਸਾਰਾ ਜਿਹੜਾ ਇੱਕ ਗੁਰਸਿੱਖ ਦੀ ਜੀਵਨੀ ਵਿੱਚ ਦਿਹਾੜੀ ਭਰ ਹੁੰਦਾ ਹੈ, ਉਹ ਇੱਕ ਕੈਂਪ ਦੇ ਰੂਪ 'ਚ ਅੱਗੇ ਪੇਸ਼ ਕੀਤਾ। ਇਹ ਪ੍ਰੇਰਨਾ ਦਾਸ ਨੂੰ ਭਾਈ ਜਰਨੈਲ ਸਿੰਘ UK ਉਹਨਾਂ ਤੋਂ ਮਿਲੀ।
ਕਿਆ ਬਾਤ,
ਬਹੁਤ ਸਮੇਂ ਪਹਿਲਾਂ ਉਹ ਮਲੇਸ਼ੀਆ ਆਏ ਸੀ ਤੇ ਅਸੀਂ ਉੱਥੇ ਕੈਂਪ ਕੀਤਾ, ਤੇ ਉਹਨਾਂ ਨੇ ਇਹ ਰੱਖਿਆ ਸਿਸਟਮ ਕਿ ਸਵੇਰੇ ਜਿੱਦਾਂ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠ ਹਰਿ ਨਾਮ ਧਿਆਏ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ।
ਕਿਆ ਬਾਤ। ਇਸ਼ਨਾਨ ਅੰਮ੍ਰਿਤਸਰ।
ਇਹ ਨਾਮ ਸਿਮਰਨ ਕਰਨਾ, ਫਿਰ ਗੁਰਬਾਣੀ ਪੜ੍ਹਨੀ, ਫਿਰ ਸਾਰਾ ਦਿਨ ਪਰਮੇਸ਼ਰ ਦਾ ਚਿੰਤਨ ਕਰਨਾ, ਫਿਰ ਹੱਥੀਂ ਸੇਵਾ ਵੀ ਕਰਨੀ ਜੋ ਅੱਜ ਅਲੋਪ ਹੋ ਰਹੀ ਹੈ।
ਹਾਂਜੀ,
ਇਹ ਸਾਰਾ ਹੈ ਨਾ ਇਹ ਸਿਸਟਮ ਅੱਗੇ ਰੱਖਿਆ। ਤੇ ਇਸ ਤਰ੍ਹਾਂ ਤੋਂ ਵੀਰ ਜੀ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਕੋਵਿਡ-19 ਦਾ, ਚਲੋ ਵੀਰ ਜੀ ਪਿਛਲੇ ਹੈ ਨਾ 6 ਕੁ ਸਾਲਾਂ ਦੀ ਗੱਲ ਹੈ, ਤੇ ਗੱਲ ਵੱਧਦੀ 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 ਅੱਜ ਤੁਹਾਡੇ ਕੋਲ ਬੈਠਾ ਹੋਇਆ।
ਵਾਹਿਗੁਰੂ ਵਾਹਿਗੁਰੂ। ਇਸ ਤੋਂ ਮੈਨੂੰ ਇੱਕ ਬੜੀ ਕਮਾਲ ਦੀ ਗੱਲ ਜੋ ਮੇਰੇ ਜ਼ਿਹਨ ਦੇ ਅੰਦਰ ਬੜੇ ਲੰਮੇ ਸਮੇਂ ਤੋਂ ਸੀ, ਤੁਸੀਂ ਨਾਲ ਦੀ ਨਾਲ ਡਾਕਟਰੀ ਦੀ ਤੁਹਾਡੀ ਕਿਰਤ ਹੈ, ਤੁਸੀਂ ਡਾਕਟਰ ਹੋ ਬਾਈ ਪ੍ਰੋਫੈਸ਼ਨ, ਤੇ ਨਾਲ ਤੁਹਾਡਾ ਸਿੱਖੀ ਪ੍ਰਚਾਰ ਦੀ ਸੇਵਾ ਸਾਂਭ ਰਹੇ ਹੋ, ਤੇ ਇਸ ਨੂੰ ਵੀ ਬਿਲਕੁਲ ਨਿਸ਼ਕਾਮ ਹੋ ਕੇ ਤੁਸੀਂ ਸਿੱਖੀ ਪ੍ਰਚਾਰ ਦੀ ਸੇਵਾ, ਇਹ ਦੋਨੋਂ ਜੀਵਨ ਤੁਸੀਂ ਮੈਨੇਜ ਕਿੱਦਾਂ ਕਰਦੇ ਹੋ?
ਹਾਂਜੀ ਹਾਂਜੀ
ਮੈਂ ਇਹ ਸਵਾਲ ਇਸ ਕਰਕੇ ਪੁੱਛ ਰਿਹਾ ਵੀ ਮੈਂ ਚਾਹੁੰਦਾ ਕਿ ਜਿਹੜੀ ਸਾਡੀ ਹੁਣ ਦੀ ਜਨਰੇਸ਼ਨ ਹੈ, ਉਹ ਕਈ ਕਿਸੇ ਹੱਦ ਤੱਕ ਮੈਨੂੰ ਇਦਾਂ ਫੀਲ ਹੁੰਦਾ ਹੈ ਕਿ ਆਪਣੇ ਪੰਜਾਬ ਦੇ ਵੀ ਬੱਚੇ, ਉਹਨਾਂ ਦਾ ਫੋਕਸ ਹੈ ਵੀ ਮੈਂ ਕਿੱਦਾਂ ਕੈਨੇਡਾ ਦੇ ਵਿੱਚ ਆਪਣੀ PR ਲੈ ਲਾਂ, ਕਿੱਦਾਂ ਮੈਂ ਪੱਕਾ ਹੋ ਜਾਵਾਂ, ਮੇਰੀ ਆਪਣੀ ਬਸ ਕਾਰ ਹੋ ਜਾਏ, ਮੇਰੀ ਕੋਠੀ ਹੋ ਜਾਏ।
ਹਾਂਜੀ ਵਾਹਿਗੁਰੂ।
ਜੇ ਸਿੱਖਾਂ ਦੀ ਸੋਚ ਇੱਥੇ ਤੱਕ ਸੀਮਤ ਹੋ ਗਈ ਤਾਂ ਸਾਡੇ ਪੰਥ ਦੇ ਵਿੱਚ ਇੱਕ ਬੜਾ ਵੱਡਾ ਲੀਡਰਸ਼ਿਪ ਗੈਪ ਆ ਜਾਏਗਾ, ਸਾਡੇ ਵਿੱਚ ਸੇਵਾਦਾਰਾਂ ਦਾ ਗੈਪ ਆ ਜਾਏਗਾ।
ਹੂੰ ਹਾਂਜੀ,
ਸੇਵਾਦਾਰ ਇਕੱਲੇ ਉਹ ਨਹੀਂ ਹੁੰਦੇ ਜਿਹੜੇ ਗੁਰਦੁਆਰਾ ਸਾਹਿਬ ਭਾਂਡਿਆਂ ਦੀ ਸੇਵਾ ਕਰਨ ਜਾਂ ਜੋੜੇ ਖਾਨੇ ਜਾ ਕੇ ਸ਼ਾਮ ਨੂੰ 2 ਘੰਟੇ ਸੇਵਾ ਕਰਨ।
ਬਿਲਕੁਲ
ਪੰਥ ਦੇ ਬੱਚਿਆਂ ਨੂੰ ਸਾਂਭਣਾ ਵੀ ਇੱਕ ਬੜੀ ਸਿਰਮੌਰ ਸੇਵਾ ਹੈ।
ਬਿਲਕੁਲ।
ਸੋ ਇਸ ਬਾਰੇ ਦੱਸੋ, ਤੁਸੀਂ ਆਪਣੀ ਕਿਰਤ ਤੇ ਆਪਣਾ ਪ੍ਰੋਫੈਸ਼ਨ ਇਹਨੂੰ ਬੈਲੈਂਸ ਕਿੱਦਾਂ ਕਰਦੇ ਹੋ?
ਇਹ ਸਵਾਲ ਵੀਰ ਜੀ ਮੈਨੂੰ ਬਹੁਤ ਵਾਰੀ ਆ ਚੁੱਕਾ ਹੈ, ਖਾਸ ਕਰਕੇ ਇੰਡੀਆ ਦੇ ਵਿੱਚ।
ਹਾਂਜੀ
ਪਿਛਲੇ ਸਾਲ ਦਾਸ ਨੂੰ ਪੂਨੇ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਇਹ ਸਵਾਲ ਦਾਸ ਦੇ ਅੱਗੇ ਰੱਖਿਆ ਗਿਆ ਕਿ ਮੇਰੇ ਨਾਲ ਇੱਕ ਹੋਰ ਪ੍ਰਚਾਰਕ ਬੀਬੀ ਸੀ ਇੰਗਲੈਂਡ ਤੋਂ, ਮਨਦੀਪ ਭੈਣ ਜੀ, ਅਸੀਂ ਇਕੱਠੇ ਬੈਠੇ ਸੀ ਤੇ ਉੱਥੇ ਵੀ ਇਹ ਸਵਾਲ ਕੀਤਾ ਗਿਆ। ਆ ਪਿੱਛੇ ਬੈਂਗਲੌਰ ਗਏ, ਉੱਥੇ IT professionals ਨੇ ਸਭ,
ਹਾਂਜੀ ਹਾਂਜੀ, ਬੈਂਗਲੌਰ ਤੇ ਭਰਿਆ ਪਿਆ IT ਤੇ, ਜਿਹੜੇ 12-12 ਘੰਟੇ ਤਕਰੀਬਨ ਸ਼ਿਫਟਾਂ ਲਾਉਂਦੇ ਆ।
ਬਿਲਕੁਲ ਸਭ ਪ੍ਰੋਫੈਸ਼ਨਲ ਪੜ੍ਹੇ ਲਿਖੇ, ਬਿਲਕੁਲ ਬਿਲਕੁਲ। ਤੇ ਉਹਨਾਂ ਨੂੰ ਹੈਰਾਨਗੀ ਇਸ ਚੀਜ਼ ਦੀ ਹੋਈ ਕਿ ਵੀਰ ਜੀ ਇੱਕ ਤੇ ਸਾਡਾ ਡਾਕਟਰੀ ਦਾ ਵੀ ਜੌਬ ਹੈ।
ਹਾਂਜੀ
ਹੁਣ ਮੈਂ ਇਸ ਸਮੇਂ ਵੀਰ ਜੀ, ਸ਼ਾਇਦ ਆਪ ਜੀ ਨੂੰ ਪਤਾ ਨਾ ਹੋਵੇ, ਮੈਂ ਆਪਣੀ ਮਾਸਟਰਸ ਦੀ ਪੜ੍ਹਾਈ ਵੀ ਕਰ ਰਿਹਾ ਨਾਲ ਦੇ ਨਾਲ, ਉਹ ਵੀ ਚੱਲ ਰਹੀ ਹੈ।
ਹਾਂਜੀ ਹਾਂਜੀ,
ਤੇ ਵੀਰ ਜੀ ਇਹਦੇ ਵਿੱਚ ਮੈਂ ਇਹ ਕਹਾਂਗਾ ਕਿ ਕਠਿਨ ਤਾਂ ਬਹੁਤ ਹੈ, ਕਿਉਂਕਿ ਸਮਾਂ ਹਰੇਕ ਨੂੰ, ਹਰੇਕ ਦੇ ਪੱਲੇ 'ਚ ਸਿਰਫ 24 ਘੰਟੇ ਨੇ। ਆਪ ਜੀ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਜਿੰਨੇ ਵੀ ਸਿੰਘ ਨੇ, ਆਮ ਦੁਨੀਆ ਹੈ, ਸਭ ਕੋਲ 24 ਘੰਟੇ ਨੇ। ਪਰ ਵੀਰ ਜੀ ਗੁਰਮੁਖ ਦੀ ਸਤਿਗੁਰੂ ਜੀ ਨੇ ਇਹ ਸਾਨੂੰ ਸਿਖਲਾਈ ਇਹ ਦਿੱਤੀ ਹੈ ਕਿ ਪ੍ਰਾਣੀ ਤੋਂ ਆਇਆ ਲਾਹਾ ਲੈਣ।
ਹਾਂ ਹਾਂ,
ਤੇ ਜਦੋਂ ਇਸ ਚੀਜ਼ ਨੂੰ ਮੁੱਖ ਰੱਖੀਏ ਨਾ, ਮੇਰੇ ਮਨ 'ਚ ਵੀਰ ਜੀ ਇੱਕ ਕੀੜਾ ਸੀ ਜਦੋਂ ਮੈਂ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਪੜ੍ਹਿਆ, ਨਾਂਦੇੜ ਦੀ ਧਰਤੀ ਤੇ ਜਦੋਂ ਮਹਾਰਾਜ ਜੀ ਸੱਚੇ ਪਾਤਸ਼ਾਹ ਆਪਣਾ ਸਰੀਰ ਛੱਡਣ ਲੱਗੇ ਸੀ ਨਾ, ਸਤਿਗੁਰੂ ਦੇ ਅਖੀਰਲੇ ਦੋ ਬਚਨ ਸੀ ਗੁਰਸਿੱਖਾਂ ਨੂੰ। ਭਾਈ ਦਇਆ ਸਿੰਘ ਨੇ ਸਵਾਲ ਕੀਤਾ ਕਿ ਮਹਾਰਾਜ ਹੁਣ ਆਪ ਜੀ ਅੰਦਰ ਜਾ ਰਹੇ ਹੋ ਤੇ ਸਾਨੂੰ ਕੋਈ ਅਖੀਰਲਾ ਉਪਦੇਸ਼ ਦਿਓ। ਤੇ ਸਤਿਗੁਰੂ ਜੀ ਨੇ ਦੋ ਬਚਨ ਕੀਤੇ। ਮਹਾਰਾਜ ਪਹਿਲਾਂ ਤਾਂ ਕਹਿਣ ਲੱਗੇ ਕਿ ਸਿੰਘੋ ਆਪਸ 'ਚ ਪਿਆਰ ਰੱਖਣਾ ਤੇ ਦੂਜਾ ਪੰਥ ਦਾ ਵਾਧਾ ਲੋਚਣਾ। ਇਹ ਹੁਕਮ ਹੈ ਵੀਰ ਜੀ।
ਇਹ ਹੁਕਮ ਹੈ।
ਪੰਥ ਦਾ ਵਾਧਾ ਲੋਚਣਾ ਇਕੱਲਾ ਕਿਸੇ ਪ੍ਰਚਾਰਕ ਦੀ, ਗ੍ਰੰਥੀ ਸਿੰਘ ਦੀ ਡਿਊਟੀ ਨਹੀਂ, ਇਹ ਹਰ ਸਿੱਖ ਦੀ ਡਿਊਟੀ ਹੈ ਕਿ ਜੇ ਮੇਰੇ ਘਰ ਵਿੱਚ ਸਿੱਖੀ ਹੈ ਤਾਂ ਹਰ ਘਰ ਦੇ ਵਿੱਚ ਸਿੱਖੀ ਹੋਈ ਸਿੱਖੀ ਦਾ ਬੂਟਾ ਹਰ ਘਰ ਵਿੱਚ ਉੱਗ ਜਾਏ, ਕਿਉਂਕਿ ਇਹਨੂੰ ਕਹਿੰਦੇ ਨੇ ਪੰਥ ਦਾ ਵਾਧਾ ਲੋਚਣਾ, ਕਿ ਮੇਰਾ ਪੰਥ ਚੜ੍ਹਦੀ ਕਲਾ ਵਾਲੇ ਪਾਸੇ ਜਾਵੇ। ਜੇ ਆਪ ਜੀ ਕੋਲ ਕੋਈ ਖਾਸ ਗੁਣ ਹੈ ਤਾਂ ਤੁਹਾਡੀ ਜ਼ਿੰਮੇਵਾਰੀ ਹੈ ਵੀਰ ਜੀ ਕਿ ਉਹ ਗੁਣ ਤੁਸੀਂ ਅੱਗੇ ਵੰਡੋ। ਤੇ ਜੇ ਮਹਾਰਾਜ ਸੱਚੇ ਪਾਤਸ਼ਾਹ ਨੇ ਦਾਸ ਨੂੰ ਕੋਈ ਗੁਣ ਦਿੱਤਾ ਹੈ ਤੇ ਇਸ ਗੁਣ ਨਾਲ ਕਿਸੇ ਦਾ ਭਲਾ ਹੋ ਰਿਹਾ ਹੈ, ਤਾਂ ਵੀਰ ਜੀ ਇਹ ਅਤ ਜ਼ਰੂਰੀ ਹੈ ਕਿ ਆਪਾਂ, ਸਾਡਾ ਸਿਧਾਂਤ ਹੀ ਇਹ ਹੈ ਕਿ ਸਾਂਝ ਕਰੀਜੈ ਗੁਣ ਹੈ ਕੇਰੀ, ਕਿ ਜੇ ਕੋਈ ਗੁਣਾਂ ਦਾ ਆਪ ਜੀ ਕੋਲ ਕੋਈ ਕੁਝ ਵੀ ਹੈ, ਕਿਸੇ ਵੀ ਖਿੱਤੇ ਦੇ ਵਿੱਚ ਆਪ ਜੀ ਕੋਲ ਗੁਣ ਹੈ, ਤੇ ਇਹਦਾ ਫਰਜ਼ ਹੈ ਸਿੱਖ ਦਾ ਕਿ ਇਸ ਨੂੰ ਅੱਗੇ ਰੱਖਣਾ ਹੈ। ਤੇ ਜਿੱਥੇ ਗੱਲ ਬਣਦੀ ਹੈ ਵੀਰ ਜੀ ਸਮੇਂ ਦੀ ਮੈਨੇਜਮੈਂਟ ਦੀ, ਉਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਈ ਤਰੀਕੇ ਸਾਨੂੰ ਪਹਿਲਾਂ ਹੀ ਦੱਸੇ ਨੇ।
ਹਾਂਜੀ
ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਮਨ ਰਾਮ ਨਾਮਾ ਬੇਦੀ ਅਲੇ। ਹਾਂਜੀ, ਉਹਦੇ ਵਿੱਚ ਤਾਂ ਕਈ ਜ਼ਿਕਰ ਮਹਾਰਾਜ ਨੇ ਐਗਜ਼ਾਮਪਲ ਪੱਖੋਂ ਦਿੱਤੇ ਨੇ ਕਿ ਜਿਵੇਂ ਬੱਚਾ ਗੁੱਡੀ ਖੇਡਦਾ ਹੈ ਨਾ, ਤੇ ਗੁੱਡੀ ਦੀ ਡੋਰੀ ਜਿਹੜੀ ਹੈ ਬਹੁਤ ਲੰਬੀ ਰੱਖਦਾ, ਤੇ ਉਹਦੀ ਚਲੋ ਉਹਦਾ ਅਭਿਆਸ ਹੈ, ਹੁਣ ਉਹਨੂੰ ਪਤਾ ਹੈ ਕਿ ਗੁੱਡੀ ਹੁਣ ਆਕਾਸ਼ 'ਚ ਚਲੀ ਗਈ ਹੈ, ਤੇ ਉਹ ਗੁੱਡੀ ਵੀ ਖੇਡਦਾ ਹੈ, ਚੜਾਉਂਦਾ ਆ, ਉਹਦੀ ਇੱਕ ਅੱਖ ਗੁੱਡੀ ਤੇ ਹੈ, ਪਰ ਉਹ ਨਾਲ ਆਪਣੇ ਮਿੱਤਰਾਂ ਨਾਲ ਵੀ ਗੱਲ ਕਰਦਾ ਹੈ, ਪਰ ਉਹਦਾ ਧਿਆਨ ਹੈ ਉੱਥੇ।
ਹਾਂਜੀ ਹਾਂਜੀ ਹਾਂਜੀ
ਹੱਸਦਾ ਵੀ ਹੈ, ਖੇਡਦਾ ਵੀ ਹੈ, ਪਰ ਉਹਦਾ ਧਿਆਨ ਉੱਥੇ ਹੈ। ਫਿਰ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਇਸੇ ਸ਼ਬਦ ਵਿੱਚ ਅੱਗੇ ਉਦਾਹਰਨ ਆਉਂਦੀ ਹੈ ਕਿ ਬੀਬੀਆਂ ਜਿਵੇਂ ਕਈ ਸਟੇਟਾਂ ਦੇ ਵਿੱਚ ਅੱਜ ਵੀ ਪਾਣੀ ਦਾ ਘੜਾ ਉੱਤੇ ਰੱਖਦੀਆਂ ਨੇ, ਹੱਥ ਤਾਂ ਦੋਨੇ ਚੱਕੇ ਹੁੰਦੇ ਨੇ, ਹੈ ਨਾ, ਬਿੰਨੂ ਹੁੰਦਾ ਆ ਤੇ ਘੜਾ ਉੱਤੇ ਹੁੰਦਾ, ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੀਆਂ ਨੇ, ਹਾਸੇ ਮਜ਼ਾਕ ਕਰਦੀਆਂ ਨੇ, ਪਰ ਉਹਨਾਂ ਦਾ ਧਿਆਨ ਵੀਰ ਜੀ ਉੱਤੇ ਹੁੰਦਾ ਕਿ ਘੜੇ ਦਾ ਪਾਣੀ ਬਿਲਕੁਲ ਡੁੱਲ ਨਾ ਜਾਏ ਥੱਲੇ।
ਹਾਂਜੀ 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 ਹਾਂਜੀ।
ਫਿਰ ਅੱਗੇ ਇਸ ਸ਼ਬਦ ਵਿੱਚ ਕਈ ਉਦਾਹਰਨਾਂ ਮਾਤਾ ਦੀ ਦਿੱਤੀ ਹੈ ਕਿ ਮਾਂ ਘਰ ਦੇ ਸਭ ਕੰਮ ਕਰਦੀ ਹੈ, ਬੱਚਾ ਪੰਘੂੜੇ 'ਚ ਪਿਆ ਹੁੰਦਾ, ਪਰ ਮਾਂ ਦਾ ਇੱਕ ਕੰਨ ਹਮੇਸ਼ਾ ਉਸ ਬੱਚੇ ਕੋਲ ਹੈ ਵੀ ਜਿਸ ਵੇਲੇ ਬੱਚਾ ਰੋਇਆ ਤੇ ਉਹ ਭੱਜ ਕੇ ਬੱਚੇ ਕੋਲ ਬੌੜਦੀ ਹੈ। ਇਸ ਸ਼ਬਦ ਵਿੱਚ ਨਾ ਬਾ ਕਮਾਲ ਸੱਚੇ ਪਾਤਸ਼ਾਹ ਨੇ ਸਿੱਖਿਆ ਦਿੱਤੀ ਹੈ ਕਿ ਤੁਸੀਂ ਕਿਰਤ ਕਰਨੀ ਹੈ, ਇਹ ਸਿੱਖੀ ਦਾ ਸਿਧਾਂਤ ਹੈ। ਮਹਾਰਾਜ ਨੇ ਕਦੇ ਸਾਨੂੰ ਇਹ ਹੁਕਮ ਦਿੱਤਾ ਹੀ ਨਹੀਂ ਕਿ ਤੁਸੀਂ ਵਿਹਲੇ ਹੋ ਕੇ ਮਾਲਾ ਫੜ ਕੇ ਤੇ ਬਹਿ ਜਾਓ। ਤੇ ਵੀਰ ਜੀ ਇਹਦਾ ਪ੍ਰੈਕਟੀਕਲ ਰੂਪ 'ਚ ਮੈਂ ਕਈ ਵਾਰ ਇਹਨੂੰ ਸੰਗਤ 'ਚ ਬੇਨਤੀ ਵੀ ਕੀਤੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਵੱਡਾ ਪ੍ਰਚਾਰਕ ਕੋਈ ਨਹੀਂ ਹੈ। ਹੁਣ ਜਦੋਂ ਕੀਰਤਪੁਰ ਵਾਹਿਗੁਰੂ ਜਦੋਂ ਕਰਤਾਰਪੁਰ ਸਾਹਿਬ ਮਹਾਰਾਜ ਵਾਪਸ ਗਏ ਤੇ ਆਪ ਸਤਿਗੁਰੂ ਜਾ ਕੇ ਤੇ ਕਿਰਤੀ ਕਰਦੇ ਸਨ, ਆਪ ਸੱਚੇ ਪਾਤਸ਼ਾਹ ਨੇ ਉਸ ਬਿਰਧ ਅਵਸਥਾ ਵਿੱਚ ਮਹਾਰਾਜ ਨੇ ਆਪ ਜਾ ਕਰਕੇ ਤੇ ਹਲ ਵਾਹੀ, ਸਤਿਗੁਰੂ ਜੀ ਨੇ ਆਪ ਮਿਹਨਤ ਕੀਤੀ।
ਕਿਰਤੀ ਕਰਦਾ।
ਇਹ ਸਾਡੇ ਲਈ ਸੀ ਕਿ ਉਮਰ ਕੁਝ ਵੀ ਹੋ ਜੇ, ਸਿੱਖ ਦਾ ਜੀਵਨ ਐਸਾ ਹੋਵੇ ਕਿ ਗ੍ਰਿਸ਼ਟ ਵਿੱਚ ਰਹਿੰਦਿਆਂ ਹੋਇਆਂ ਗ੍ਰਿਸ਼ਤੀ ਦੇ ਜਿੰਨੇ ਵੀ ਕੰਮ ਉਹ ਕਰਨੇ ਨੇ, ਪਰ ਨਾਲ ਦੇ ਨਾਲ ਪ੍ਰਾਇਓਰਿਟੀ ਇਹ ਹੈ ਕਿ ਸੁਰਤ ਜਿਹੜੀ ਹੈ ਉਹ ਵਾਹਿਗੁਰੂ ਦੇ ਚਰਨਾਂ ਕੋਲ ਲਾਉਣੀ ਹੈ। ਤੇ ਵੀਰ ਜੀ ਇਸ ਚੀਜ਼ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਆਪਣੇ ਪ੍ਰੋਫੈਸ਼ਨਲ ਲਾਈਫ ਨੂੰ ਜਿਹੜਾ ਹੈ ਇਹ ਵੀ ਅੱਗੇ ਵੱਧ ਲੈ ਕੇ ਚੱਲੀਏ ਤੇ ਨਾਲ ਦੇ ਨਾਲ ਗੁਰਮਤਿ ਇਹ ਇੱਕ ਕਦਮ ਅੱਗੇ ਹੋਵੇ, ਕਿਉਂਕਿ ਪ੍ਰਾਇਓਰਿਟੀ ਇਹ ਹੈ ਵੀਰ ਜੀ, ਮੇਰੀ ਜੌਬ, ਮੇਰੀ ਪੜ੍ਹਾਈ ਇਹ ਤਾਂ ਪਿੱਛੇ ਰਹਿ ਜਾਣੀ ਹੈ, ਪਰ ਜੇ ਇਹਦੇ ਨਾਲ ਵੀ ਤੁਸੀਂ ਅੰਦਾਜ਼ਾ ਲਾਓ ਵੀਰ ਜੀ, ਕਈ ਵਾਰ ਗੁਰਸਿੱਖ ਆਏ ਨੇ, ਬਿਮਾਰ ਹੁੰਦੇ ਨੇ, ਕਿਸੇ ਨੂੰ ਚੋਟ ਲੱਗਦੀ ਹੈ, ਤੇ ਮੇਰੀ ਇਹ ਵਿੱਦਿਆ ਵੀ ਬਹੁਤ ਕਮਾਲ ਦੀ ਫਿਰ ਉੱਥੇ ਸਹਾਇਕ ਹੁੰਦੀ ਹੈ।
ਵਾਹਿਗੁਰੂ ਜੀ। ਹਾਂਜੀ ਹਾਂਜੀ। ਵਾਹਿਗੁਰੂ।
ਤੇ ਇਹ ਵੀਰ ਜੀ ਮੈਨੇਜਮੈਂਟ ਦੀ, Time Management ਦੀ ਤਾਂ ਗੱਲ ਇੱਕ ਚੀਜ਼ ਤੇ ਆਣ ਕੇ ਖਤਮ ਹੁੰਦੀ ਹੈ ਕਿ ਸਾਡਾ ਲਕਸ਼ ਕੀ ਹੈ, ਮੇਰੀ ਪ੍ਰਾਇਓਰਿਟੀ ਕੀ ਹੈ, ਮੇਰਾ ਏਮ ਕੀ ਹੈ, ਮੈਂ ਇਸ ਜੀਵਨ ਦੇ ਵਿੱਚੋਂ ਖੱਟ ਕੇ ਕੀ ਲੈ ਕੇ ਜਾਣਾ ਚਾਹੁੰਦਾ ਹਾਂ।
ਵੀਰ ਜੀ, ਕੁਝ ਪ੍ਰਚਾਰਕਾਂ ਦਾ ਕਈ ਵਾਰੀ ਫੋਕਸ ਹੁੰਦਾ ਹੈ ਕਿ ਆਪਾਂ ਇਹ ਕਿਸੇ ਪਾਸੇ ਨੂੰ, ਕਿਸੇ ਦੇਸ਼ ਵਿੱਚ, ਕਿਸੇ ਪਾਰਟਿਕੂਲਰ ਸ਼ਹਿਰ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਹੈ। ਕੋਈ ਪ੍ਰਭਤਾ ਲਈ ਪ੍ਰਚਾਰ ਕਰ ਰਿਹਾ, ਕੋਈ ਧਨ ਲਈ ਪ੍ਰਚਾਰ ਕਰ ਰਿਹਾ।
ਹਾਂਜੀ
ਬੜੇ ਵਿਰਲੇ ਇਸ ਤਰ੍ਹਾਂ ਦੇ ਯੂਥ ਦੇ ਵਿੱਚ ਜੇ ਮੈਂ ਖਾਸ ਕਰਕੇ ਵੇਖਾਂ ਕਿ ਕੀਰਤਨੀ ਕਥਾਵਾਚਕ ਇੱਦਾਂ ਨੇ ਜੋ ਜਿਨ੍ਹਾਂ ਦੇ ਅੰਦਰ ਸੇਵਾ ਭਾਵਨਾ ਹੈ, ਮਹਾਰਾਜ ਨੇ ਬਖਸ਼ੀ, ਮਹਾਰਾਜ ਦੀ ਵਡਿਆਈ, ਉਹਨਾਂ ਨੂੰ ਮਹਾਰਾਜ ਨੇ ਇਸ ਭਾਵਨਾ ਦਾ ਬੀਜ ਉਹਨਾਂ ਦੇ ਅੰਦਰ ਸੁੱਟਿਆ।
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਲੱਗਦਾ ਹੈ ਵੀ ਹੁਣ ਦੀ ਜਿਹੜੀ ਜਨਰੇਸ਼ਨ ਹੈ ਉਹ ਇਸ ਚੀਜ਼ ਨੂੰ ਨਾਲ ਕਿਵੇਂ ਮੈਨੇਜ ਕਰਕੇ ਚੱਲੇ ਵੀ ਨਾਲ ਉਹਨਾਂ ਦੀ ਕਿਰਤ ਵੀ ਲਾਈਕ ਪੀਕ ਤੇ ਸਟਰੋਂਗ ਹੋਏ ਤੇ ਨਾਲ ਦੀ ਨਾਲ ਉਹਨਾਂ ਦੀ ਗੁਰਮਤ ਵਿੱਦਿਆ, ਉਹ ਗੁਰਮਤ ਵਿੱਦਿਆ ਨੂੰ ਨਾਲ ਲੈ ਕੇ ਕਿੱਦਾਂ ਚੱਲਣ, ਇਸ ਬਾਰੇ ਥੋੜਾ ਚਾਨਣਾ ਪਾਓ, ਕਿਉਂਕਿ ਤੁਸੀਂ ਇਹ ਸਾਰੇ ਸਫ਼ਰ ਦੇ ਵਿੱਚੋਂ ਲੰਘ ਚੁੱਕੇ ਹੋ।
ਹੂੰ ਹੂੰ ਹਾਂਜੀ ਵੀਰ ਜੀ, ਪਹਿਲਾਂ ਤਾਂ ਮੇਰੀ ਬੇਨਤੀ ਇਹ ਹੋਏਗੀ ਕਿ ਗੁਰਬਾਣੀ ਦੇ ਵਿੱਚ ਸਭ ਤੋਂ ਪਹਿਲਾਂ ਸਤਿਗੁਰੂ ਜੀ ਦਾ ਜੋ ਸਿਧਾਂਤ ਹੈ ਉਹਦੇ ਵਿੱਚ ਤਾਂ ਜਿਵੇਂ ਮੈਂ ਆਪ ਜੀ ਨੂੰ ਪਹਿਲਾਂ ਬੇਨਤੀ ਕੀਤੀ ਸੀ ਕਿ ਕਿਰਤ ਸਿਰਮੌਰ ਅੱਗੇ ਰੱਖੀ ਹੋਈ ਹੈ।
ਕਿਸੇ ਵੀ ਗੁਰਸਿੱਖ ਨੂੰ ਹੁਕਮ ਨਹੀਂ ਹੈ ਕਿ ਵਿਹਲੇ ਹੋ ਕੇ ਬੈਠਣ ਦਾ ਤੇ ਕੇਵਲ ਆਪਾਂ ਜੀ ਡੇਰੇ ਖੋਲ੍ਹ ਕੇ ਜਾਂ ਪ੍ਰਚਾਰਕ ਕਰਕੇ ਬਣ ਕੇ ਤੇ ਇਸ ਚੀਜ਼ ਦਾ ਨਿਰੋਲ ਪ੍ਰਚਾਰ ਕਰੀਏ ਤੇ ਮੈਂ ਹੋਰਨਾਂ ਨੂੰ ਫਿਰ ਉਪਦੇਸ਼ ਸਟੇਜ ਤੇ ਕਰਾਂ ਕਿ ਆਪ ਜੀ ਨੇ ਸੱਚੀ ਸੁੱਚੀ ਕਿਰਤ ਰੱਖਣੀ। ਜਿਹੜੀ ਚੀਜ਼ ਮੈਂ ਆਪ ਨਹੀਂ ਕਰ ਰਿਹਾ, ਪ੍ਰਥਮੈ ਮਨ ਪ੍ਰਬੁੱਧ ਹੈ ਆਪਣਾ, ਪਾਛੈ ਅਵਰ ਰਿਝਾਵੈ।
ਹਾਂਜੀ। ਹੂੰ ਹੂੰ
ਮੈਂ ਆਪ ਉਸ ਚੀਜ਼ ਦੀ ਕਮਾਈ ਨਹੀਂ ਕਰ ਰਿਹਾ ਤੇ ਮੈਂ ਹੋਰਨਾਂ ਨੂੰ ਕਹਾਂ ਕਿ ਜੀ ਨਹੀਂ ਤੁਸੀਂ ਸੱਚੀ ਸੁੱਚੀ ਕਿਰਤ ਕਰਨੀ ਹੈ, ਇਹ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਇੱਥੋਂ ਹੀ ਮੈਂ ਗਲਤ ਹੋ ਚੁੱਕਾ ਹਾਂ। ਦੂਸਰੀ ਗੱਲ ਇਹ ਹੈ ਵੀਰ ਜੀ ਕਿ ਅੱਜ ਤੁਸੀਂ ਦੇਖ ਲਓ, ਪ੍ਰਚਾਰਕ ਹੋਵੇ ਜਾਂ ਕੀਰਤਨੀ ਹੋਵੇ, ਅਸੀਂ ਇਨਫਲੂਐਂਸਰ ਵਾਲੇ ਪਾਸੇ ਬਹੁਤ ਜ਼ਿਆਦਾ ਜਾ ਰਹੇ ਹਾਂ ਕਿ ਮੈਂ ਹੁਣ ਨਾ ਕੀਰਤਨ ਕੀਤਾ, ਫਿਰ ਮੇਰੀ ਲਾਈਫ ਜਿਹੜੀ ਪਿੱਛੇ ਹੈ ਉਹ ਹੀ ਮੈਂ ਤੁਹਾਨੂੰ ਹੁਣ ਨੈੱਟ 'ਤੇ ਸਭ ਕੁਝ ਮੈਂ ਨੈੱਟ 'ਤੇ ਪਾਉਣਾ ਆ।
ਹਾਂਜੀ ਹਾਂਜੀ। ਹੂੰ। ਵੀਡੀਓਜ਼, ਵੀਲੌਗਸ ਬਣਾ ਕੇ ਪਾਵਾਂ,
ਇਨਫਲੂਐਂਸਰ ਵਾਲਾ ਵੀਡੀਓਜ਼ ਵੀਲੌਗਸ ਬਣ ਰਹੇ ਨੇ, ਸੰਗਤ ਜੀ ਮੈਂ ਇਹ ਕਰ ਰਿਹਾ, ਮੈਂ ਉਹ। ਵੀਰ ਜੀ ਸਤਿਗੁਰੂ ਕਹਿੰਦੇ ਨਾ, ਮਹਾਰਾਜ ਜੀ ਦਾ ਤਾਂ ਇਹ ਬਚਨ ਹੈ ਕਿ ਮਨ ਤੂੰ ਮਤ ਮਾਨ ਕਰੇ ਜੇ ਹਉ ਕਿਛ ਜਾਣਦਾ ਗੁਰਮੁਖ ਨਿਮਾਣਾ ਹੋ।
ਨਿਮਾਣਾ ਹੋਏ।
ਭਾਵ ਕਿ ਜਿੰਨਾ ਜ਼ਿਆਦਾ ਇਸ ਸਰੀਰ ਰੂਪੀ ਦਰਖਤ ਨੂੰ ਪਰਮਾਰਥਕ ਫਲ ਲੱਗਦੇ ਨੇ ਨਾ, ਸਤਿਗੁਰੂ ਕਹਿੰਦੇ ਨੇ ਉਹ ਤਾਂ ਸਗੋਂ ਦੀ ਜ਼ਿਆਦਾ ਨਿਮਰਤਾ 'ਚ ਜਾਏਗਾ। ਨਿਵੈ ਸੋ ਗੌਰਾ ਹੋਏ। ਜਿੰਨੇ ਅਸੀਂ ਹੁਣ ਇੱਥੇ ਬੈਠੇ ਹਾਂ ਵੀਰ ਜੀ, ਹੁਣ ਦਰਖਤਾਂ ਵੱਲ ਦੇਖ ਲਓ, ਜਿੰਨੇ ਜ਼ਿਆਦਾ ਫਲ ਲੱਗਣਗੇ ਇਹਦੀਆਂ ਟਾਹਣੀਆਂ ਥੱਲੇ ਨੂੰ ਜਾਣਗੀਆਂ। ਥੱਲੇ ਨੂੰ ਜਾਣ ਦਾ ਅਰਥ ਹੈ ਕਿ ਇਹ ਪ੍ਰਭੁਤਾ ਵਾਲੇ ਪਾਸੇ ਜਾ ਹੀ ਨਹੀਂ ਸਕਦਾ, ਇਹਨੇ ਦੁਨੀਆ ਦੀ ਵਡਿਆਈ ਲੋਚਣੀ ਨਹੀਂ ਹੈਗੀ। ਇਸ ਨੂੰ ਇਹ ਹੋਏਗਾ ਕਿ ਮੈਂ ਗੁਰੂ ਦੀ ਖੁਸ਼ੀ ਕਰਨੀ ਹੈ। ਤੇ ਵੀਰ ਜੀ ਜਦੋਂ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ ਤੇ ਉੱਥੇ ਮਹਾਰਾਜ ਨੇ ਤਾਂ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਕਿ ਜੇ ਤੂੰ ਸੇਵਾ ਕਰਨੀ, ਸੇਵਾ ਕਰਤ ਹੋਵੇ ਨਿਹਕਾਮੀ ਤਿਸ ਕਾ ਹੋਤ ਪ੍ਰਾਪਤ ਸੁਆਮੀ। ਸਾਡਾ ਲਕਸ਼ ਇਹੀ ਹੈ ਕਿ ਮੈਂ ਰੱਬ ਨੂੰ ਮਿਲਣਾ ਹੈ, ਪਰ ਜੇ ਮੇਰੀ ਸੇਵਾ ਵਿੱਚ ਕੋਈ ਦੁਨਿਆਵੀ ਇੱਛਾ ਰਹਿ ਗਈ, ਉਹ ਸੇਵਾ ਅਸਲ ਰੂਪ 'ਚ ਪ੍ਰਵਾਨ ਨਹੀਂ ਹੁੰਦੀ, ਉਹ ਮੈਨੂੰ ਪਰਮੇਸ਼ਰ ਤੱਕ ਲੈ ਕੇ ਨਹੀਂ ਜਾ ਸਕਦੀ।
ਸੇਵਾ ਪ੍ਰਵਾਨ ਨਹੀਂ ਹੋਈ,
ਮੇਰੇ ਅੰਦਰ ਜਿਹੋ ਜਿਹੀ ਇੱਛਾ, ਬਿਲਕੁਲ, ਕਿਉਂਕਿ ਵੀਰ ਜੀ ਦੇਖੋ, ਜੈਸੀ ਪਿਆਸ ਹੋਵੇ ਮਨ ਅੰਤਰ ਤੈਸੋ ਜਲ ਦੇਵੈ ਪ੍ਰਕਾਰ।
ਸਗੋਂ ਬੈਰੀਅਰ ਬਣ ਜਾਏਗੀ। ਐਸੋ ਚੱਲ
ਜਿੱਦਾਂ ਦੀ ਮੇਰੀ ਭਾਵਨਾ ਆ ਉਹੀ ਚੀਜ਼ ਅੱਗੇ ਗੁਰੂ ਮੈਨੂੰ ਪੂਰਤੀ ਦੇਣਗੇ। ਹੁਣ ਜੇ ਮੇਰੀ ਭਾਵਨਾ ਸੇਵਾ ਦੇ ਪਿੱਛੇ ਇਹ ਹੈ, ਕੀਰਤਨ ਦੇ ਪਿੱਛੇ ਕਿ ਮੈਂ ਫੇਮਸ ਹੋਵਾਂ, ਮੈਨੂੰ ਲੋਕ ਪੂਜਣ, ਮੇਰੀ ਸਭ ਤੋਂ ਵਡਿਆਈ ਹੋਵੇ, ਜੋ ਵੀ ਗੁਰੂ ਦੇ ਵੀ ਦਿੰਦੇ ਨੇ, ਇਹ ਨਹੀਂ ਕਿ ਗੁਰੂ ਦਿੰਦੇ ਨਹੀਂ ਹੈ, ਪਰ ਫਿਰ ਅਸੀਂ ਉੱਥੇ ਤੱਕ ਸੀਮਿਤ ਰਹਾਂਗੇ, ਪਰਮਾਰਥਕ ਕੋਈ ਖੇਡ ਨਹੀਂ ਚੱਲੇਗੀ।
ਹਾਂਜੀ ਹਾਂਜੀ।
ਤੇ ਵੀਰ ਜੀ ਇਹਦੇ ਵਿੱਚ ਇਹ ਹੈ ਕਿ 2 ਦਿਨਾਂ ਦੀ ਵਡਿਆਈ ਹੈ। ਅੱਜ ਜਿਹੜੀ ਦੁਨੀਆ ਸਾਨੂੰ ਸਲਾਹੁੰਦੀ ਹੈ, ਕੱਲ੍ਹ ਨੂੰ ਕੋਈ ਕੁਕਰਮ ਹੋ ਜਾਏ ਤੇ ਉਹੀ ਦੁਨੀਆ ਸਾਡੇ ਉੱਤੇ ਕੀ ਕਰਦੀ, ਬਿਲਕੁਲ ਭੰਡ ਪੂਰਾ ਵੀਰ ਜੀ ਕੁਝ ਰਹਿ ਨਹੀਂ ਜਾਂਦਾ।
ਉਹੀ ਦੁਨੀਆ ਭੰਡਦੀ ਵੀ ਪੂਰਾ। ਹਾਂਜੀ।
ਪਰ ਜੇ ਪਹਿਲੇ ਦਿਨ ਤੋਂ ਗੁਰੂ ਦੇ ਆਸ਼ੇ ਆਪਾਂ ਜੀਵਨ ਬਤੀਤ ਕਰਾਂਗੇ ਤੇ ਫਿਰ ਸਤਿਗੁਰ ਸਹਾਈ ਹੁੰਦਾ ਹੈ।
ਹੂੰ ਹੂੰ।
ਇਹ ਮੇਰਾ ਵੀਰ ਜੀ, ਇਹ ਮੇਰੀ ਟੇਕ ਇਹ ਹੈ ਕਿ ਜੇ ਇਸ ਪੱਖੋਂ ਅਸੀਂ ਜਾ ਰਹੇ ਹਾਂ ਨਾ, ਤਾਂ ਅਸੀਂ ਗੁਰਬਾਣੀ ਤੇ ਪੂਰਾ ਉਤਰੇ ਨਹੀਂ ਹੈਗੇ, ਕਿਉਂਕਿ ਗੁਰਬਾਣੀ ਦਾ ਮੂਲ ਸਿਧਾਂਤ ਇਹ ਹੀ ਹੈ ਕਿ ਆਪਣੇ ਹੱਥਾਂ ਨਾਲ ਕੰਮ ਵੀ ਕਰਨਾ ਹੈ, ਚਿੱਤ ਜਿਹੜਾ ਉਹ ਪਰਮੇਸ਼ਰ ਨੂੰ ਸੌਂਪਣਾ ਹੈ।
ਚਿੱਤ ਪਰਮੇਸ਼ਰ।
ਹਾਂਜੀ।
ਸੌਦਾ ਮੂਲ ਨਾ ਹੋਵਈ, ਨਾ ਕੋ ਲਏ ਨਾ ਦੇ।
ਤੇ ਵੀਰ ਜੀ, ਇੱਥੇ ਇੱਕ ਮੁੱਦਾ ਇਹ ਵੀ ਜ਼ਰੂਰੀ ਹੈ ਦੇਖਣਾ ਕਿ ਜੇ ਹੁਣ ਦਾਸ ਹੈ, ਜਿੱਦਾਂ ਜੇ ਮੈਂ ਕਿਤੇ ਸੰਸਥਾ ਦੇ ਥੱਲੇ ਆਣ ਕੇ ਪ੍ਰਚਾਰ ਕਰਾਂ, ਪਹਿਲੀ ਗੱਲ ਇਹ ਹੈ ਕਿ ਮੈਂ ਉਹਨਾਂ ਦੇ ਅਧੀਨ ਹੋਵਾਂਗਾ। ਜੋ ਉਹ ਕੱਲ੍ਹ ਨੂੰ ਕਹਿਣਗੇ ਕਿ ਤੁਸੀਂ ਜੀ ਇਸ ਮੁਤਾਬਕ ਬੋਲਣਾ ਹੈ, ਇਸ ਮੁਤਾਬਕ ਨਹੀਂ ਬੋਲਣਾ, ਉਹ ਚੀਜ਼ ਮੇਰੇ ਅੱਗੇ ਜ਼ਿਆਦਾ ਹੋਵੇਗੀ, ਨਾ ਕਿ ਗੁਰਮਤਿ ਦੇ ਆਸ਼ੇ ਥੱਲੇ ਰਹਿਣਾ। ਕਿ ਸੁਤੰਤਰ ਹੋ ਕੇ ਪ੍ਰਚਾਰ ਕਰਨਾ ਇੱਕ ਹੋਰ ਵੱਖਰੀ ਗੱਲ ਹੈ ਤੇ ਅਧੀਨ ਹੋ ਕੇ ਪ੍ਰਚਾਰ ਕਰਨਾ ਮਾਇਆ ਪੱਖੋਂ ਵੀ ਤੇ ਵਿਚਾਰਧਾਰਾ ਪੱਖੋਂ ਉਹ ਵੀ ਇੱਕ ਗੱਲ ਹੈ। ਸਭ ਤੋਂ ਵੱਡੀ ਇਹ ਗੱਲ ਹੈ ਵੀਰ ਜੀ ਕਿ ਜਦੋਂ ਮੈਂ ਮਾਇਆ ਕਰਕੇ ਕਿਸੇ ਸੰਸਥਾ ਤੇ ਅਧੀਨ ਹੋਵਾਂਗਾ, ਜਿਵੇਂ ਅਸੀਂ ਹੁਣ ਜੌਬ ਕਰਦੇ, ਆਪ ਜੀ ਵੀ ਪ੍ਰੋਫੈਸ਼ਨਲ ਹੋ, ਤੇ ਇੱਕ ਟਾਰਗੇਟ ਹੁੰਦਾ ਹੈ ਕਿ ਮਹੀਨੇ ਦੇ ਵਿੱਚ ਹੁਣ ਐਸ ਪ੍ਰਚਾਰਕ ਤੁਸੀਂ ਜੀ ਇੰਨੇ ਇੰਨੇ ਪ੍ਰੋਗਰਾਮ ਕਰਨੇ ਨੇ, ਨਹੀਂ ਤੇ ਤੁਹਾਡੀ ਸੈਲਰੀ ਆਣੀ ਨਹੀਂ ਹੈ।
ਹਾਂਜੀ,
ਫਿਰ ਤਾਂ ਮੇਰਾ ਲਕਸ਼ ਬਿਲਕੁਲ ਕਿਸੇ ਹੋਰ ਪਾਸੇ ਚਲਾ ਗਿਆ। ਮੇਰਾ ਸਾਰਾ ਸਟ੍ਰੈਸ ਇਸ ਚੀਜ਼ 'ਚ ਲੱਗੇਗਾ ਕਿ ਜੀ ਮੈਨੂੰ ਜੀ ਕਾਲ ਨਹੀਂ ਆ ਰਹੇ, ਬੁਕਿੰਗਸ ਨਹੀਂ ਹੋ ਰਹੀ, ਮੈਨੂੰ ਜੀ ਇੱਥੇ ਜਾਣਾ ਸੀ ਫਲਾਣੀ ਕੰਟਰੀ 'ਚ, ਮੈਨੂੰ ਇੱਥੇ ਨਹੀਂ ਸੱਦਾ ਆ ਰਿਹਾ, ਮੇਰੇ ਪ੍ਰਚਾਰ ਇਸ ਮਹੀਨੇ ਦੇ ਘੱਟ ਚੁੱਕੇ ਨੇ। ਇਹਦੇ ਵਿੱਚ ਵੀਰ ਜੀ ਸੇਵਾ ਨਾਮ ਦੀ ਚੀਜ਼ ਕਿਵੇਂ ਰੁਕੇਗੀ?
ਮਾਇਆ ਤੇ ਵੀਰ ਜੀ ਬੜੇ ਰੂਪਾਂ ਦੇ ਵਿੱਚ ਸਾਨੂੰ ਘੇਰ ਸਕਦੀ ਹੈ।
ਹਾਂਜੀ
ਤੁਸੀਂ ਇਹ ਗੱਲ ਕੀਤੀ ਵੀ ਪ੍ਰਚਾਰਕਾਂ ਦਾ ਵੀ ਅੱਜ ਕੱਲ੍ਹ ਟਾਰਗੇਟ ਹੋ ਗਿਆ ਵੀ ਮਹੀਨੇ ਦੇ ਇੰਨੇ ਪ੍ਰੋਗਰਾਮ ਹੋਣੇ ਚਾਹੀਦੇ ਨੇ।
ਹਾਂਜੀ।
ਪ੍ਰਚਾਰਕਾਂ ਦੇ ਵਿੱਚ ਆਪਸ ਵਿੱਚ, ਕੀਰਤਨੀਆਂ ਦੇ ਵਿੱਚ ਆਪਸ ਦੇ ਵਿੱਚ ਇੱਕ ਹੋੜ ਲੱਗੀ ਹੋਈ ਹੈ ਵੀ ਫਲਾਣੀ ਥਾਂ ਦਾ ਪ੍ਰੋਗਰਾਮ ਮੇਰੇ ਕੋਲ ਆ ਜਾਏ, ਇੱਦਾਂ ਇਹ ਵਾਲਾ ਜਿਹੜਾ ਸਮਾਗਮ ਹੈ ਇਹ ਮੇਰੇ ਕੋਲ ਆ ਜਾਏ। ਪਰ ਜੇ ਇਸ ਦੇ ਵਿੱਚੋਂ ਭਾਵਨਾ ਵੱਖ ਹੋ ਗਈ, ਭਾਵਨਾ ਨਿਕਲ ਗਈ, ਤਾਂ ਜਿਹੜਾ ਪ੍ਰਚਾਰ ਹੋ ਰਿਹਾ, ਜਿਹੜੀ ਸੰਗਤਾਂ ਕੀਰਤਨ ਸਰਵਣ ਕਰ ਰਹੀਆਂ ਨੇ, ਉਹਨਾਂ ਦੇ ਉੱਤੇ ਉਸ ਗੱਲ ਦਾ ਜਾਂ ਉਸ ਭਾਵਨਾ ਦਾ ਫਰਕ ਤੁਹਾਡੇ ਹਿਸਾਬ ਨਾਲ ਪੈਂਦਾ?
ਹੂੰ ਹੂੰ ਹਾਂਜੀ। ਹੂੰ ਹੂੰ ਪੈਂਦਾ ਹੈ, ਬਿਲਕੁਲ ਪੈਂਦਾ ਹੈ ਵੀਰ ਜੀ। ਆਪ ਜੀ ਦੇਖੋ, ਗੁਰਬਾਣੀ ਦੀ ਇੱਕ ਪੰਕਤੀ ਹੈ ਕਿ ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੇ ਛਾਉ।
ਤਾਂ ਉੱਪਰ ਹੋਵੇ ਸ਼ਾਇਦ
ਤੇ ਹੁਣ ਜੇ ਮੈਂ ਅੱਗੇ ਗਿਆਨ ਵੰਡ ਰਿਹਾ ਹਾਂ ਜਾਂ ਮੈਂ ਕਿਸੇ ਨੂੰ ਹੈ ਨਾ ਚੇਂਜ ਕਰਨ ਦਾ ਯਤਨ ਕਰ ਰਿਹਾ, ਚਲੋ ਭਾਵੇਂ ਜਿਤਨਾ ਵੀ ਛੋਟਾ ਹੋਵੇ, ਕਿ ਸਾਰੇ ਗੁਰੂ ਸਾਹਿਬ ਕਰਾਉਂਦੇ ਆ, ਤੇ ਆਪਣੇ ਮਨ 'ਚ ਇੱਕ ਭਾਵਨਾ ਹੈ ਕਿ ਹੈ ਨਾ ਕੋਈ ਗੁਰਬਾਣੀ ਵਾਲੇ ਪਾਸੇ ਲੱਗੇ ਜਾਂ ਗੁਰਮਤਿ ਵਾਲੇ ਮਾਰਗ ਤੇ ਚੱਲੇ।
ਚੇਂਜ ਤਾਂ ਚਲੋ ਗੁਰੂ ਸਾਹਿਬ ਹੀ ਕਰ। ਹਾਂਜੀ ਹਾਂਜੀ,
ਤੇ ਵੀਰ ਜੀ ਸਤਿਗੁਰੂ ਤਾਂ ਪਹਿਲਾਂ ਕਹਿੰਦੇ ਨੇ ਕਿ ਪਹਿਲੋਂ ਦੇ ਜੜ ਅੰਦਰ ਜੰਮੈ, ਤੁਹਾਡੀਆਂ ਆਪਣੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਤੁਹਾਡਾ ਜਿਹੜਾ ਦਰਖਤ ਰੂਪੀ ਜੀਵਨ ਹੈ ਇਹ ਬਹੁਤ ਉੱਚਾ, ਇਹਦੀਆਂ ਸ਼ਾਖਾਵਾਂ ਜਾਣਗੀਆਂ ਤੇ ਤੁਸੀਂ ਇੱਕ ਘਣਾ ਜਿਹੜੀ ਛਾਂ ਹੈ ਤੁਸੀਂ ਹੋਰਨਾਂ ਨੂੰ ਦੇਣ ਜੋਗੇ ਹੋਵੋਗੇ।
ਦੇਣ ਜੋਗੇ ਹੋਵਾਂਗੇ।
ਜਿੰਨੇ ਗੁਰਮੁਖਾਂ ਨੇ ਸ਼ਹੀਦੀਆਂ ਪਾਈਆਂ, ਜਿੰਨੇ ਗੁਰਮੁਖਾਂ ਨੇ ਪੰਥ ਲਈ ਕੁਝ ਕੀਤਾ ਹੈ ਵੀਰ ਜੀ, ਉਹਨਾਂ ਨੇ ਪਹਿਲਾਂ ਆਪ ਕਮਾਈ ਕੀਤੀ ਹੈ ਇਸ ਚੀਜ਼ ਦੀ। ਜੇ ਹੁਣ ਮੈਂ ਹੈ ਨਾ ਕਿਸੇ ਸੰਸਥਾ ਦੇ ਹੇਠਾਂ ਜਾਂ ਮਾਇਆ ਪੱਖੋਂ ਅਧੀਨ ਹੋ ਜਾਵਾਂ ਤਾਂ ਵੀਰ ਜੀ ਮੇਰਾ ਸਾਰਾ ਦਿਨ ਦਾ ਲਕਸ਼ ਇਸੇ ਚੀਜ਼ 'ਤੇ ਹੋਵੇਗਾ ਕਿ ਮੇਰੀ ਪ੍ਰਭਤਾ ਵਧੇ, ਮੇਰੀਆਂ ਵੀਡੀਓਜ਼ ਬਾਹਰ ਤੱਕ ਪਹੁੰਚਣ।
ਤੇ ਜਿਹੜੇ 24 ਘੰਟੇ ਨੇ, ਜੋ ਪਹਿਲਾਂ ਹੀ ਬਹੁਤ ਸੀਮਿਤ ਨੇ, ਇਹਨਾਂ ਵਿੱਚੋਂ ਹੁਣ ਵੀਰ ਜੀ ਕਿੰਨਾ ਕੁ ਸਮਾਂ ਮੈਂ ਆਪਣੀ ਨਿੱਜੀ ਭਗਤੀ ਕਰ ਰਿਹਾ ਹਾਂ, ਮੈਂ ਆਪਣੀ ਨਿੱਜੀ ਗੁਰਬਾਣੀ ਦੀ ਖੋਜ ਕਰ ਰਿਹਾ ਹਾਂ, ਸਹਿਜ ਪਾਠ, ਆਪਣੀ ਹੱਥੀਂ ਸੇਵਾ, ਪੁਸਤਕਾਂ ਦੀ ਖੋਜ ਕਰਨੀ, ਗੁਰਮੁਖਾਂ ਦੀਆਂ ਜੀਵਨੀਆਂ ਪੜ੍ਹਨੀਆਂ, ਅਰਥ ਬੋਧ ਦੀ ਸਿੱਖਿਆਵਾਂ ਲੈਣੀਆਂ, ਕਿਤਨਾ ਕੁਝ ਹੈ ਵੀਰ ਜੀ ਗੁਰਮਤਿ ਦੇ ਵਿੱਚ, ਖਾਸ ਕਰਕੇ ਪ੍ਰਚਾਰਕ ਵੱਲੋਂ।
ਸਹਿਜ ਪਾਠ, ਕਿਤਾਬਾਂ ਪੜ੍ਹਨੀਆਂ, ਬਹੁਤ ਕੁਝ ਹੈ।
ਤੇ ਵੀਰ ਜੀ ਸਭ ਤੋਂ ਵੱਡੀ ਚੀਜ਼ ਹੈ ਕਿ ਇਹ ਦਰਖਤ ਜਿਹੜਾ ਜਦ ਤੱਕ ਇਹਨੂੰ ਨਾਮ ਸਿਮਰਨ ਰੂਪੀ ਪਾਣੀ ਨਹੀਂ ਮਿਲੇਗਾ ਤੇ ਉੱਗ ਹੀ ਨਹੀਂ ਸਕਦਾ।
ਨਾ ਉਹ ਆਪ ਹਰਿਆ ਹੋਏਗਾ ਤੇ ਨਾ ਹੋਰਨਾਂ ਨੂੰ ਹਰਿਆ ਕਰ ਸਕਦਾ।
ਬਿਲਕੁਲ ਬਿਲਕੁਲ। ਪਰ ਇਹੀ ਚੀਜ਼ ਮਹਾਰਾਜ ਕਹਿੰਦੇ ਆ, ਬਾਬਾ ਨੰਦ ਸਿੰਘ ਜੀ ਐਸੇ ਗੁਰਮੁਖ ਹੋਏ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਰੇ ਜੀਵਨ ਨਾਲ ਆਪਣਾ ਸਾਰਾ ਜੀਵਨ ਬਤੀਤ ਕੀਤਾ। ਉਹਨਾਂ ਦਾ ਇੱਕ ਬਚਨ ਹੈ, ਉਹ ਕਹਿੰਦੇ ਹੁੰਦੇ ਸੀ ਕਿ ਜਿੰਨੀ ਉੱਚੀ ਤੁਸੀਂ ਗੁੱਡੀ ਚੜ੍ਹਾਉਣੀ ਹੋਵੇ ਆਕਾਸ਼ 'ਚ, ਉਨੀ ਜ਼ਿਆਦਾ ਲੰਬੀ ਨਿਤਨੇਮ ਰੂਪੀ ਡੋਰੀ ਹੋਣੀ ਚਾਹੀਦੀ ਹੈ। ਜਿੰਨੀ ਵੱਡੀ ਸੇਵਾ ਤੁਸੀਂ ਕਰਨੀ ਚਾਹੋ ਵੀਰ ਜੀ, ਉਹਦੇ ਪਿੱਛੇ ਤੁਹਾਡਾ ਜੀਵਨ ਵੀ ਉਤਨਾ ਉੱਚਾ ਹੋਣਾ ਚਾਹੀਦਾ ਹੈ।
ਉਤਨਾ ਉੱਚਾ ਹੋਣਾ ਚਾਹੀਦਾ।
ਜੇ ਮੇਰਾ ਆਪਣਾ ਜੀਵਨ ਨਹੀਂ ਹੈ ਤੇ ਮੈਂ ਆਪਣੇ ਆਪ ਲਈ ਸਮਾਂ ਨਹੀਂ ਕੱਢ ਰਿਹਾ ਨਾ ਗੁਰੂ ਸਾਹਿਬ ਨਾਲ ਜੁੜਨ ਲਈ, ਹੋਰਨਾਂ ਦੀ ਜਿਹੜੀ ਗੱਲ ਹੈ, ਹੋਰਨਾਂ ਨੂੰ ਪ੍ਰਭਾਵਿਤ ਕਰਨਾ, ਇਹ ਹੋ ਹੀ ਨਹੀਂ ਸਕਦਾ। ਭਾਈ ਫੌਜਾ ਸਿੰਘ ਜੀ ਦਾ ਮੈਨੂੰ ਇੱਕ ਬਚਨ ਯਾਦ ਹੈ, ਉਹ ਇਹੀ ਬਚਨ ਨੂੰ ਅੱਗੇ ਭਾਈ ਰਜਿੰਦਰ ਸਿੰਘ ਜੀ ਯੂਕੇ ਵਾਲੇ ਉਹ ਦੁਹਰਾਉਂਦੇ ਹੁੰਦੇ ਸਨ। ਉਹ ਕਹਿੰਦੇ ਹੁੰਦੇ ਸਨ ਕਿ ਗੁਰਮੁਖ ਦਾ ਜੀਵਨ ਹੀ ਪ੍ਰਚਾਰ ਹੈ। ਤੁਹਾਨੂੰ ਦੇਖਦਿਆਂ ਸਾਰ ਮੈਂ ਇਤਨਾ ਇੰਸਪਾਇਰ ਹੋਵਾਂ ਕਿ ਮੈਂ ਵੀ ਇਸ ਵੀਰ ਵਾਂਗੂ, ਇਸ ਭਾਈ ਸਾਹਿਬ ਵਾਂਗੂ ਮੈਂ ਵੀ ਆਪਣਾ ਜੀਵਨ ਬਤੀਤ ਕਰਾਵਾਂ, ਕਿਉਂਕਿ ਜੀਵਨ ਹੀ ਪ੍ਰਚਾਰ ਹੈ, ਨਾ ਕਿ ਬੋਲਬਾਲਾ।
ਜੀਵਨ ਹੀ ਪ੍ਰਚਾਰ ਹੈ।
ਹਾਂਜੀ
ਤੁਸੀਂ ਸਟੇਜ ਤੇ ਬਹੁਤ ਸੋਹਣੀ ਕਥਾ, ਬਹੁਤ ਸੋਹਣਾ ਕੀਰਤਨ ਕਰਕੇ ਉੱਠ ਕੇ ਜਾਓ ਤੇ ਜੇ ਬਾਹਰ ਜਾ ਕੇ ਤੁਹਾਡਾ ਤੁਰਨਾ, ਤੁਹਾਡੀ ਗੁਫਤਾਰ, ਤੁਹਾਡੀ ਰਫਤਾਰ ਉਹ ਚੰਗੀ ਨਾ ਹੋਏ ਤਾਂ ਸੰਗਤ ਦੇ ਉੱਤੇ ਜੋ ਪ੍ਰਭਾਵ ਪਏਗਾ, I think ਉਹ ਸਾਰਾ ਨਲ ਹੋ ਜਾਏਗਾ।
ਬਿਲਕੁਲ,
ਉਹ ਜਿਹੜਾ ਆਪਾਂ ਅੰਦਰ ਬੋਲੇ ਆ, ਜਿਹੜੇ ਆਪਾਂ ਬਚਨ ਕੀਤੇ ਆ ਸਟੇਜ ਤੇ, I think ਉਹ ਪ੍ਰਚਾਰ ਫਿਰ ਇਦਾਂ ਲੱਗੇਗਾ ਵੀ ਆਪਾਂ ਕਿਸੇ ਕੈਮਰੇ ਵਾਸਤੇ ਜਾਂ ਕਿਸੇ ਨੂੰ ਇੰਪ੍ਰੈਸ ਕਰਨ, ਕਿਸੇ ਨੂੰ ਰਿਝਾਉਣ ਵਾਸਤੇ ਆਪਾਂ ਉਹ ਕੰਮ ਕਰ ਰਹੇ ਹਾਂ ਇਦਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀਰ ਜੀ। ਤੁਸੀਂ ਦੇਖੋ, ਹੁਣ ਸਤਿਗੁਰੂ ਕਹਿੰਦੇ ਨੇ ਕਿ ਆਪਸ ਕੋ ਕਰ ਕਛ ਨਾ ਜਨਾਵੈ।
ਕੱਛ ਨਾ ਜਨਾਵਾ।
ਹੁਣ ਜੇ ਮੈਂ ਇਸ ਚੀਜ਼ ਦੀ, ਚਲੋ ਆਪ ਜੀ ਅੰਦਾਜ਼ਾ ਲਾ ਲਓ, ਮੈਂ ਇਸ ਚੀਜ਼ ਦੇ ਅਰਥ ਕਰਾਂ, ਸਟੇਜ ਤੋਂ ਬਾਹਰ ਗਿਆ, ਉੱਠਿਆ, ਦੀਵਾਨ ਸਮਾਪਤ ਹੈ, ਫੋਟੋਆਂ ਦੀ ਇੱਕ ਚਲੋ ਬੂਥ ਮੰਨ ਲਓ, ਮੈਂ ਸੈਲਫੀਆਂ ਖਿਚਾ ਰਿਹਾ ਨਾ ਵੀ ਸੈਲਫੀ ਹੋਵੇ, ਆਪ ਜੀ ਆਟੋਗ੍ਰਾਫ ਮੈਂ ਦੇ ਰਿਹਾ ਆਪ ਜੀ ਨੂੰ ਕਿ ਮੇਰੇ ਨਾਮ ਦੇ ਆਟੋਗ੍ਰਾਫ, ਇਹਦੇ ਵਿੱਚ ਆਪਸ ਨੂੰ ਜਨਾਣ ਦੀ ਗੱਲ ਹੈ, ਹੋਂਦ ਵਧਾਉਣ ਦੀ ਗੱਲ ਹੈ।
ਹਾਂਜੀ, ਫੋਟੋਆਂ ਖਿਚਾ ਰਹੇ ਸਨ। ਹਾਂਜੀ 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 ਹਾਂਜੀ। ਇਹ ਜਨਾਨ ਦੀ ਗੱਲ ਹੈ। ਜੇ ਬਾਣੀ ਗੁਰੂ ਦੀ, ਅਸੀਂ ਗੁਰੂ ਦੀ ਬਾਣੀ ਗਾ ਰਹੇ ਹਾਂ ਤੇ ਅਸੀਂ ਆਪਣੇ ਆਟੋਗ੍ਰਾਫ ਕਿਵੇਂ ਦੇ ਸਕਦੇ?
ਬਿਲਕੁਲ।
ਇਹ ਹੁਣ ਰੁਝਾਨ ਮੈਨੂੰ ਲੱਗਦਾ ਵੱਧ ਰਿਹਾ। ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਕੀਰਤਨੀਆਂ ਨੂੰ ਜਾਂ ਕਥਾਵਾਚਕਾਂ ਨੂੰ ਇੰਨਾ ਕੁ ਗ੍ਰੈਂਡ ਜਾਂ ਇੰਨਾ ਕੁ ਵੱਡਾ ਨਹੀਂ ਸੀ ਬਣਾਉਂਦੇ ਕਿ ਅਸੀਂ ਉਹਨਾਂ ਦੇ ਆਟੋਗ੍ਰਾਫ ਲਈਏ।
ਹੂੰ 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 ਹੂੰ
ਇਹ ਜਿਹੜਾ ਰੁਝਾਨ ਹੈ, ਇਹ ਮੇਰਾ ਖਿਆਲ ਅਸੀਂ ਹੌਲੀ ਹੌਲੀ ਇਨਫਲੂਐਂਸਰ ਵਾਂਗ, ਜਿੱਦਾਂ ਨਾਰਮਲ ਇੰਸਟਾਗ੍ਰਾਮ ਤੇ ਇਨਫਲੂਐਂਸਰਸ ਹੁੰਦੇ ਨੇ, ਅਸੀਂ ਉੱਦਾਂ ਬਣਦੇ ਜਾ ਰਹੇ ਹਾਂ।
ਹੂੰ ਹੂੰ
ਇਸ ਚੀਜ਼ ਦੇ ਬਾਰੇ ਮੈਨੂੰ ਲੱਗਦਾ ਹੈ ਕਿ ਕਿਸੇ ਨੂੰ ਤਾਂ ਬੋਲਣਾ ਪਏਗਾ। ਜੇ ਸਾਡੀ ਪ੍ਰਬੰਧਕ ਕਮੇਟੀਆਂ ਜਾਂ ਸਾਡੇ ਜਿਹੜੇ ਮੋਢੀ ਸਿੰਘ ਨੇ, ਜੋ ਸੰਸਥਾਵਾਂ ਨੇ, ਜੇ ਉਹ ਇਸ ਤੇ ਨਹੀਂ ਐਕਸ਼ਨ ਲੈ ਰਹੀਆਂ, ਉਹ ਨਹੀਂ ਬੋਲ ਰਹੀਆਂ, ਕਿਸੇ ਨੂੰ ਤਾਂ ਬੱਚਿਆਂ ਨੂੰ ਐਟਲੀਸਟ ਇਹ ਦੱਸਣਾ ਪਏਗਾ ਜਾਂ ਸੰਗਤਾਂ ਦੇ ਵਿੱਚ, ਆਮ ਸੰਗਤਾਂ ਦੇ ਵਿੱਚ ਇਹ ਸੁਨੇਹਾ ਪਹੁੰਚਾਉਣਾ ਪਏਗਾ, ਭਾਈ ਉਹ ਬਾਣੀ ਗੁਰੂ ਦੀ ਹੈ, ਉਹ ਬਾਣੀ ਗੁਰੂ ਦੀ ਗਾ ਰਹੇ ਨੇ, ਉਸ ਦੀ ਵਿਚਾਰ ਕਰ ਰਹੇ ਨੇ।
ਹੂੰ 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 ਹੂੰ
ਜੇ ਤੁਸੀਂ ਸੱਚਮੁੱਚ ਆਪਣੇ ਪ੍ਰਚਾਰਕ ਨੂੰ ਚੜ੍ਹਦੀ ਕਲਾ ਵਿੱਚ ਵੇਖਣਾ ਚਾਹੁੰਦੇ ਹੋ ਤਾਂ ਉਹ ਜਿਹੜੀ ਗੁਰੂ ਦੀ ਗੱਲ ਉਹਨਾਂ ਨੇ ਕੀਤੀ ਉਹ ਆਪਣੇ ਜੀਵਨ ਦੇ ਵਿੱਚ ਲੈ ਆਓ।
ਹੂੰ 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 ਬਿਲਕੁਲ ਬਿਲਕੁਲ। ਜਦ ਤੱਕ ਵੀਰ ਜੀ ਇਸ ਚੀਜ਼ ਦੇ ਉੱਤੇ ਆਪਾਂ ਬੋਲਾਂਗੇ ਨਹੀਂ, ਹੁਣ ਆਪ ਜੀ ਨੂੰ ਪਤਾ ਹੈ, ਸਾਨੂੰ ਪਤਾ ਹੈ, ਕਿਉਂਕਿ ਇਸ ਚੀਜ਼ ਪਹਿਲਾਂ ਕਿੱਦਾਂ ਸੀ ਇਸ ਦਾ ਆਪਾਂ ਸਾਰਾ ਸਿਸਟਮ ਦੇਖਿਆ ਹੈ।
ਹਾਂਜੀ ਹਾਂਜੀ
ਪਰ ਜੇ ਕੋਈ ਬੱਚਾ ਹੈ ਹੁਣ ਜੋ ਇਸ ਟਾਈਮ ਤੇ ਵੱਡਾ ਹੋ ਰਿਹਾ, ਉਹ ਇਸ ਚੀਜ਼ ਨੂੰ ਦੇਖਦੇ ਹੈ, ਉਹਦੇ ਲਈ ਇਹੀ ਨਾਰਮਲਾਈਜ਼ ਹੋਵੇਗਾ ਕਿ ਇਹੀ ਸਿੱਖੀ ਹੈ। ਮੈਂ ਆਪ ਜੀ ਨੂੰ ਇੱਕ ਉਦਾਹਰਨ ਦਿਆਂ। ਸਿੰਗਾਪੁਰ ਜਦੋਂ ਅਸੀਂ ਪ੍ਰਚਾਰ ਲਈ ਕਰਨ ਗਏ ਕੋਵਿਡ ਤੋਂ ਬਾਅਦ, ਕੜਾ ਪ੍ਰਸ਼ਾਦ ਦੀ ਦੇਗ ਹੁਣ ਉਹ ਚਮਚਿਆਂ ਨਾਲ ਦਿੰਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਇਹ ਡਰ ਹੈ ਕਿ ਜਰਮਸ ਹੈ ਨਾ, ਉਹ ਹੱਥ ਲਾਉਣ ਨਾਲ ਫੈਲਣਗੇ।
ਹਾਂਜੀ, ਚਮਚਿਆਂ ਨਾਲ ਦਿੰਦੇ। ਹਾਂਜੀ
ਮੈਂ ਐਤਕੀ ਉੱਤੇ ਇਹ ਗੱਲ ਕਰਕੇ ਵੀ ਆਇਆ, ਮੈਂ ਉਹਨਾਂ ਨੂੰ ਟੋਕਿਆ, ਮੈਂ ਕਿਹਾ ਦੇਖੋ ਭਾਈ ਸਾਹਿਬ, ਹੁਣ ਮੈਡੀਕਲ ਪੱਖੋਂ ਕੋਵਿਡ-19 ਐਂਡਮਿਕ ਹੋ ਚੁੱਕਾ ਹੈ, ਪੈਂਡੇਮਿਕ ਤੋਂ ਐਂਡਮਿਕ ਬਣ ਚੁੱਕਾ ਆ, ਹੈ ਨਾ?
ਹਾਂਜੀ, ਐਂਡਮਿਕ ਬਣ ਚੁੱਕਾ,
ਤੇ ਅਗਰ ਆਪ ਜੀ ਹੁਣ ਵੀ ਚਮਚੇ ਵਰਤਨੇ ਬੰਦ ਨਾ ਕੀਤੇ, ਇਹ ਸਦਾ ਲਈ ਇਸ ਦੇਸ਼ਾਂ ਵਿੱਚ ਇਹ ਪ੍ਰਚਲਿਤ ਚੱਲ ਜਾਏਗਾ ਤੇ ਅੱਗੇ ਵੀ ਲੋਕ ਸੋਚਣਗੇ ਕਿ ਚਮਚਿਆਂ ਨਾਲ ਹੀ ਦੇਗ ਲੈਣੀ ਚਾਹੀਦੀ ਹੈ।
ਇਹ ਮਰਿਆਦਾ ਬਣ ਜਾਏ ਚਮਚਿਆਂ ਨਾਲ।
ਫਿਰ ਮੈਂ ਉਹਨਾਂ ਨੂੰ ਇਹ ਵੀ ਦੱਸਿਆ, ਮੈਂ ਕਿਹਾ ਭਾਈ ਸਾਹਿਬ ਜੀ, ਗੁਰੂ ਸਾਹਿਬ ਦੀ ਮਰਿਆਦਾ ਵੈਸੇ ਪਹਿਲਾਂ ਹੀ ਪਰਫੈਕਟ ਸੀ, ਦੇਗ ਦਿੰਦਿਆਂ ਸਮੇਂ ਹੱਥ ਤਾਂ ਲੱਗਣੇ ਵੀ ਨਹੀਂ ਚਾਹੀਦੇ।
ਹਾਂਜੀ
ਜੇ ਅਸੀਂ ਪਹਿਲੇ ਦਿਨ ਤੋਂ ਸੱਚੀ ਮਰਿਆਦਾ ਨੂੰ ਫੋਲੋ ਕੀਤਾ ਹੋਵੇ, ਕੋਵਿਡ ਛੱਡੋ ਕੋਈ ਵੀ ਬਿਮਾਰੀ ਹੋਵੇ ਵੀਰ ਜੀ, ਉਹ ਲੱਗ ਹੀ ਨਹੀਂ ਸਕਦੀ, ਕਿਉਂਕਿ ਮੈਂ ਆਪ ਜੀ ਨੇ ਹੱਥਾਂ ਨੂੰ ਸਪਰਸ਼ ਕਰ ਹੀ ਨਹੀਂ ਰਿਹਾ।
ਹਾਂਜੀ ਹਾਂਜੀ, ਫਰਸ਼ ਕਰ
ਪਰ ਅੱਜ ਪੰਗਾ ਇਹ ਹੈ ਵੀਰ ਜੀ, ਨਾ ਸਾਨੂੰ ਓਰੀਜਨਲ ਮਰਿਆਦਾ ਦੀ ਸਮਝ ਹੈ ਤੇ ਅਸੀਂ ਉਸ ਚੀਜ਼ ਦੀ ਅਦਲਾ ਬਦਲੀ ਕਰ ਰਹੇ ਹਾਂ ਸਾਡੇ ਮਨ ਦੇ ਹਿਸਾਬ ਨਾਲ।
ਹੂੰ ਹੂੰ
ਤੇ ਜਿੱਥੇ ਵੀਰ ਜੀ ਉਸਤਤ ਨਿੰਦਾ ਦੋਉ ਤਿਆਗੈ, ਉਸਤਤ ਵੀ ਇਤਨੀ ਮਾੜੀ ਹੈ ਜਿਤਨੀ ਨਿੰਦਿਆ ਹੈ। ਹੁਣ ਅਗਰ ਆਪ ਜੀ ਪ੍ਰਚਾਰਕਾਂ ਨੂੰ ਵੀ ਇਤਨਾ ਜ਼ਿਆਦਾ, ਕੀਰਤਨੀਆਂ ਨੂੰ ਇਤਨਾ ਜ਼ਿਆਦਾ ਵਧਾ ਚੜਾ ਕੇ ਅਸੀਂ ਉਹਨਾਂ ਨੂੰ ਗਲੋਰੀਫਾਈ ਕਰਾਂਗੇ ਵੀਰ ਜੀ, ਉਹਨਾਂ ਦੇ ਜੀਵਨ ਲਈ ਇਹ ਹਾਨੀਕਾਰਕ ਹੈ।
ਗਲੋਰੀਫਾਈ ਜਿੱਦਾਂ ਆਪਾਂ।